ਮੈਂ ਕਿਵੇਂ ਇੱਧਰ ਆਉਣਾ ਸਿੱਧਾ।
ਬਸ ਸਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਜੁੜੇ ਆਂ ਬਾਈ ਯੰਗ ਫਾਰਮਰ ਚੈਨਲ ਤੇ ਲਾਈਵ ਕਾਫੀ ਦਿਨਾਂ ਤੋਂ, ਤੇ ਆਪਾਂ ਬੈਠੇ ਆਂ ਬਾਈ ਰਾਜਵੀਰ ਕੋਲੇ, ਬਰਾੜ ਗੋਟ ਫਾਰਮ, ਪਿੰਡ ਕੋਠੇ ਕੋਰ।
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।
ਸਵਾਗਤ ਆ ਬਾਈ ਬਹੁਤ ਬਹੁਤ ਹਨਾ। ਤੇ ਕਿਵੇਂ ਚੱਲ ਰਿਹਾ ਕੰਮਕਾਰ ਬੱਕਰੀਆਂ ਵਾਲਾ ਆਪਣਾ?
ਕੰਮ ਵਧੀਆ ਬਾਈ, ਥੋੜਾ ਜਿਹਾ ਮੰਦਾ ਸੀਗਾ ਮਗਰ ਝੋਨੇ ਕਰਕੇ ਜਾਂ ਕਿਵੇਂ ਵੀ ਰੱਖ ਲਓ ਹਨਾ, ਥੋੜਾ ਜਿਹਾ ਬੱਕਰੀਆਂ 'ਚ।
ਹੂੰ,
ਹੁਣ ਬਾਈ ਦੁਬਾਰੇ ਫੇਰ ਚੱਲ ਪਿਆ, ਵਧੀਆ ਗਾਹਕ ਪੈਣ ਲੱਗ ਗਿਆ ਬੱਕਰੀਆਂ ਨੂੰ।
ਠੀਕ ਆ ਬਾਈ।
ਤੇ ਵਧੀਆ ਹੁਣ ਬੱਕਰੀਆਂ ਸੂਈਆਂ ਬਈ, ਰਿਜ਼ਲਟ ਬਹੁਤ ਵਧੀਆ ਆਇਆ ਬੱਕਰੀਆਂ ਦੇ।
ਹੂੰ।
ਤੇ ਠੀਕ ਆ ਕੰਮ, ਬਿਮਾਰੀ ਤੋਂ ਬਚਿਆ ਜਾਣਾ ਵਧੀਆ ਚੱਲੀ ਜਾਂਦਾ।
ਤੇ ਜਿਹੜਾ ਮੰਦਾ ਸੀਗਾ ਕੰਮ, ਕੀ ਕਾਰਨ ਰਿਹਾ ਜਿਹੜਾ ਮੰਦਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਦੇ?
ਮੰਦਾ ਬਾਈ ਕੁਛ ਤਾਂ ਮੀਟ ਦਾ, ਇਹਦੇ ਬੱਕਰੀ ਪਾਲਣ ਜਿਹੜਾ ਮੀਟ ਪਰਪਜ ਵਾਸਤੇ ਹੁੰਦਾ ਜ਼ਿਆਦੇ, ਉਹ ਤੇ ਇਹਦਾ ਖੜਾ ਹੁੰਦਾ, ਜਿਹੜੀ ਨੀ ਹੁੰਦੀ ਇਹਦੀ ਮੀਟ ਵਾਸਤੇ ਹੁੰਦੀ ਹੈ ਜਿਹੜੀ ਮੰਨ ਲਾ।
ਸਹੀ ਚੱਲ ਰਿਹਾ। ਹੂੰ। ਹਾਂਜੀ।
ਉਦੋਂ ਬਾਅਦ ਬਰੀਡਿੰਗ ਜਾਂ ਆਪਾਂ ਸ਼ੌਂਕ ਦਾ ਕੰਮ ਕਰਦਾ ਉਹ ਬਾਅਦ ਚ ਆ ਜਾਂਦਾ।
ਹੂੰ।
ਕੁਛ ਇਹ ਜੇ ਤਿਉਹਾਰ ਆ ਗਏ ਸੀ ਆਪਣੇ ਹਿੰਦੁਸਤਾਨ ਦੇ ਵਿੱਚ, ਉਹ ਮਾਰਕੀਟ ਟੁੱਟ ਗਈ।
ਹੂੰ।
ਕੁਛ ਬਈ ਲੋਕ ਉਲਝੇ ਸੀ, ਕੁਛ ਗਰਮੀ ਸੀ, ਗਰਮੀ 'ਚ ਬਈ ਕਿਸੇ ਬੰਦੇ ਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੁੰਦਾ।
ਠੀਕ ਹੈ।
ਅਗਲਾ ਉਹ ਜੇ ਅਕਲ ਘਾਲ ਜਾ ਹੋਇਆ ਫਿਰਦਾ ਹੁੰਦਾ ਖੇਤ ਦੇ ਕੰਮ ਝੋਨੇ ਦੇ। ਹੁਣ ਆਹ ਝੋਨਾ ਸਾਰਾ ਹੁਣ ਮੰਨ ਲਓ ਇਕੱਲੀ ਸਪਰੇਅ ਰਹਿ ਗਈ, ਰੇਹਾਂ ਰੂਹਾਂ ਪੂਰੀਆਂ ਹੋ ਗਈਆਂ, ਸਾਰਾ ਕੁਛ ਹੋ ਗਿਆ।
ਹੂੰ।
ਹੁਣ ਬਾਈ ਬਹੁਤ ਜ਼ਿਮੀਂਦਾਰ ਆਉਂਦੇ ਆ ਬਈ ਬੱਕਰੀਆਂ ਰੱਖਣੀਆਂ।
ਹੁਣ ਫੋਨ ਫਾਨ ਆਉਣ ਲੱਗ ਗਏ ਹਨਾ।
ਹਾਂ ਹੁਣ ਬਾਕੀ
ਦਾ ਸੀਗਾ ਦੇਸੀ ਬੱਕਰੀਆਂ ਦਾ ਜਾਂ ਬੀਟਲ ਦਾ ਹਨਾ, ਤੇ ਬਰਬਰੀ ਦੀ ਡਿਮਾਂਡ ਉਵੇਂ ਰਹੀ ਆ ਹੁਣ ਵੀ ਤੇ ਪਹਿਲਾਂ ਵੀ, ਮੰਦੇ 'ਚ ਵੀ ਬਰਬਰੀ ਲੋਕ ਮੰਗਦੇ ਰਹੇ ਆ।
ਬਰਬਰੀ ਫਿਰ ਬਈ ਘੱਟ ਆ, ਬੱਕਰੀ ਮਿਲਦੀ ਨਹੀਂ ਸਹੀ।
ਹੂੰ।
ਅਗਲਾ ਹੁਣ ਸਿਰੇ ਵਾਲੀ ਚੀਜ਼ ਭਾਲਦਾ, ਮਿਲਦੀ ਨਹੀਂ ਗੀ ਪਹਿਲੀ ਗੱਲ ਤਾਂ। ਤੇ ਚੁਣਵੀਆਂ ਬੱਕਰੀਆਂ ਹੈਗੀਆਂ ਬਰਬਰੀ, ਤੇ ਉਹ ਤਾਂ ਬਈ ਰਹਿਣੀ ਹੀ ਰਹਿਣੀ ਆ, ਉਹਦੀ ਤਾਂ ਡਿਮਾਂਡ ਰਹੂਗੀ ਉਹਦੀ।
ਹੂੰ। ਠੀਕ ਹੈ ਜੀ। ਆਪਣੇ ਕੋਲੇ ਹੁਣ ਕਿੰਨੇ ਜਾਨਵਰ ਆ ਸਾਰੇ?
ਆਪਣੇ ਕੋਲ ਵੀ ਪੈਂਤੀ ਚਾਲੀ ਹੈ, ਤਿੰਨ ਬਰੀਡਰ ਆ ਵੱਡੇ ਤੇ ਦਸ ਕੁ ਬੱਕਰੀਆਂ ਬੀਟਲ ਦੀਆਂ ਹੈਗੀਆਂ ਜਿਹੜੀਆਂ ਬਰੀਡਿੰਗ ਸੈਟਅਪ ਤੇ ਆ, ਵਿੱਚੋਂ ਤਿੰਨ ਚਾਰ ਸੇਲ ਹੈ।
ਅੱਛਾ। ਹੂੰ।
ਤੇ ਬਰਬਰੀ ਚੰਗੀਆਂ ਰੱਖੀ ਬੈਠੇ ਆਪਾਂ, ਚੌਦਾਂ ਪੰਦਰਾਂ ਬੱਕਰੀਆਂ ਹੋਈਆਂ ਆਪਣੀਆਂ ਘਰ ਦੀਆਂ, ਤੇ ਦੋ ਕੁ ਬੱਕਰੀਆਂ ਸੇਲ ਵਾਸਤੇ ਵਿੱਚੋਂ।
ਠੀਕ ਹੈ ਜੀ। ਹੁਣ ਫਿਰ ਸੇਲ ਪਰਚੇਜ ਕਰਦੇ ਹੋ?
ਥੋੜੀ ਕਰਦੇ ਆ ਬਈ, ਮਹੀਨੇ 'ਚ ਆਪਾਂ ਦਸ ਬਾਰਾਂ ਜਾਨਵਰ ਆਪਾਂ ਵੇਚ ਦਿੰਦੇ ਆ, ਉਹਨੇ ਨਾਲ ਆਪਣਾ ਖਰਚਾ ਪਾਣੀ ਚੱਲੀ ਜਾਂਦਾ।
ਹੂੰ।
ਮੰਨ ਲਾ ਹਜ਼ਾਰ ਪੰਦਰਾਂ ਸੌ ਦੇ ਮਾਰਜਨ ਤੇ ਵੇਚਦੇ ਆਪਾਂ।
ਆਵਾਜ਼ ਸਹੀ ਆ ਰਹੀ? ਠੀਕ ਹੈ ਜੀ। ਇੱਕ ਬਾਈ ਜਿਵੇਂ ਆਪਾਂ ਟਾਈਟਲ ਲਿਖਿਆ ਹਨਾ, ਟ੍ਰੇਨਿੰਗ ਤੁਸੀਂ ਵੀ ਕਰਵਾਉਂਦੇ ਹੋ, ਹੋਰ ਵੀ ਪੰਜਾਬ ਦੇ ਵਿੱਚ ਬਹੁਤ ਫਾਰਮ ਵਾਲੇ ਜਿਹੜੇ ਟ੍ਰੇਨਿੰਗ ਕਰਵਾਉਂਦੇ ਆ, ਲੋਕਾਂ ਦੇ ਬੜੇ ਕਮੈਂਟ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਵੀ ਬਈ ਇਹ ਟ੍ਰੇਨਿੰਗ ਵਾਲਿਆਂ ਨੇ ਠੱਗੀ ਚਲਾਈ ਆ, ਪੈਸਾ ਇਕੱਠਾ ਕਰਦੇ ਆ, ਟ੍ਰੇਨਿੰਗ ਦਾ ਕੋਈ ਫਾਇਦਾ ਨਹੀਂ, ਜਿਹਨੇ ਕੰਮ ਕਰਨਾ ਉਹਨੂੰ ਟ੍ਰੇਨਿੰਗ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਇਸ ਵਿਸ਼ੇ ਤੇ ਥੋੜਾ ਡਿਟੇਲ ਨਾਲ ਦੱਸੋ ਹਨਾ ਵੀ।
ਇਹ ਬਈ ਇੱਕ ਤਾਂ ਜਿਹੜਾ ਕਮੈਂਟ ਕਰਦੇ ਹਨਾ, ਅਸੀਂ ਹੋਰ ਵੀ ਵੀਡੀਓ ਪਾਉਣੇ ਆ ਚਲੋ ਟ੍ਰੇਨਿੰਗ ਦੀ, ਤਾਂ ਲੋਕ ਨਾ ਕਈ ਵਾਰੀ ਕੋਈ ਆਪਦੇ ਘਰੇ ਲੜਾਈ ਲੜੂਈ ਹੋ ਜਾਂਦੀ ਹੈ ਜਾਂ ਹੋਰ ਸਿਸਟਮ ਹੁੰਦਾ ਹਨਾ, ਉਹ ਅਗਲਾ ਗੁੱਸਾ ਉਹ ਤੇ ਕੱਢ ਦਿੰਦਾ ਜਿਹੜੀ ਵੀਡੀਓ ਸਾਹਮਣੇ ਆ ਜਾਂਦੀ ਹੈ।
ਹੂੰ। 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 ਵੀਡੀਓ ਚੱਲੀ ਹੈ।
ਨੈਗੇਟਿਵ ਵੀ ਕਰਨਾ, ਤੂੰ ਬਾਬੇ ਨਾਨਕ ਦੀ ਫੋਟੋ ਪਾ ਦੀ ਉਹ ਤੇ ਵੀ ਨੈਗੇਟਿਵ ਕਰਨਾ, ਠੀਕ ਹੈ, ਕੋਈ ਹੋਰ ਧਾਰਮਿਕ ਚੀਜ਼ ਪਾ ਦੀ, ਚੰਗੀ ਚੀਜ਼ ਪਾ ਦੀ, ਉਹ ਤੇ ਵੀ ਨੈਗੇਟਿਵ ਕਰਨਾ ਨਾ।
ਅੱਛਾ। ਹੂੰ। ਅੱਛਾ।
ਜਿਹੜਾ ਹੁਣ ਸਿਸਟਮ ਹੈਗਾ ਬਈ ਇਹਦਾ ਟ੍ਰੇਨਿੰਗ ਦਾ ਠੱਗੀ ਠੁੱਗੀ ਵਾਲਾ ਗੱਲ, ਇਹ ਜ਼ਿਆਦਾ ਉਹ ਲੋਕ ਗੱਲ ਪਾਉਂਦੇ ਜਿਹੜੇ ਬਈ ਜਿਹੜੇ ਅੱਗੇ ਨਵੇਂ ਲੋਕਾਂ ਨੂੰ ਮੜੀ ਜਾਂਦੇ ਸੀਗੇ, ਜਾਨਵਰ ਦੇਈ ਜਾਂਦੇ ਸੀ।
ਹੂੰ। ਹੂੰ।
ਹੁਣ ਟ੍ਰੇਨਿੰਗ ਤੇ ਕੀ ਹੈ, ਟ੍ਰੇਨਿੰਗ ਤੇ ਸਾਰਾ ਕੁਝ ਦੱਸਦੇ ਆ ਬਈ ਕਿਹੜੀ ਨਸਲ ਦੀਆਂ ਰੱਖਣੀਆਂ, ਕਿੱਥੋਂ ਕਿੰਨੇ ਲੈਣੀਆਂ ਤੁਸੀਂ, ਕਿਹੜਾ ਜਾਨਵਰ ਲੈਣਾ, ਕਿੰਨੇ ਰੇਟ ਦਾ ਲੈਣਾ।
ਹੂੰ।
ਹੁਣ ਅਗਲੇ ਜਿਹੜਾ ਮੂੰਹ ਪਿਆ ਕਈ ਵਪਾਰੀਆਂ ਨੂੰ, ਸਾਰੇ ਨਹੀਂ, ਕਈ ਫਾਰਮਰਾਂ ਨੂੰ ਮੂੰਹ ਪਿਆ ਹਨਾ, ਦਸ ਹਜ਼ਾਰ ਵਾਲੀ ਚੀਜ਼ ਵੀਹ ਦੀ ਦੇਣੀ, ਪੰਦਰਾਂ ਦੀ ਦੇਣੀ, ਅਠਾਰਾਂ ਦੀ ਦੇਣੀ, ਪੱਚੀ ਦੀ ਦੇਣੀ, ਕਈ ਤਾਂ ਬਈ ਤਿੱਗਣੇ ਤਿੱਗਣੇ ਰੇਟ ਤੇ ਵੀ ਵੇਚੀ ਜਾਂਦੇ ਆ, ਠੀਕ ਆ, ਮਹੰਤ ਬੱਕਰੀਆਂ ਦੇਈ ਜਾਂਦੇ ਆ ਵਿੱਚ।
ਹੂੰ। ਅੱਛਾ।
ਉਹ ਚੀਜ਼ ਹੋ ਗਈ, ਉਹ ਜ਼ਿਆਦਾ ਬਈ ਕਰਦੇ ਆ, ਉਹਨਾਂ ਦਾ ਅੱਗਾ ਮਰੀ ਜਾਂਦਾ। ਹੁਣ ਬਈ ਜਿਹੜਾ ਟ੍ਰੇਨਿੰਗ ਅਗਲਾ ਦੇ ਕੇ ਚਾਰ ਪੰਜ ਹਜ਼ਾਰ ਰੁਪਇਆ ਸਾਰਾ ਕੁਝ ਸਿੱਖ ਕੇ ਜਾਂਦਾ, ਠੀਕ ਹੈ, ਅਗਲਾ ਜਾ ਕੇ ਵਾੜੀ 'ਚ ਚੰਗੀ ਬੱਕਰੀ ਫੜਦਾ, ਕੋਈ ਨੁਕਸ ਵਾਲੀ ਨਹੀਂ।
ਹੂੰ। ਹੂੰ।
ਅੱਗੇ ਕੀ ਹੁੰਦੇ ਮੰਡੀ ਤੇ, ਹੁਣ ਵੀ ਕਈ ਠੱਗੀਆਂ ਖਾਈ ਜਾਂਦੇ ਆ, ਜਾ ਕੇ ਮੰਡੀ ਤੇ ਵੇਖ ਲੈਂਦੇ ਆ ਬਸ ਦੁੱਧ ਕਿੰਨਾ, ਦੁੱਧ ਹੁੰਦਾ ਦੋ ਤਿੰਨ ਦਿਨਾਂ ਦਾ ਇਕੱਠਾ ਕੀਤਾ ਬੱਕਰੀ ਦੇ ਹੇਠਾਂ ਹਨਾ, ਤੇ ਉਹ ਚੀਜ਼ ਹੋ ਜਾਂਦੀ ਹੈ ਬਈ।
ਹੂੰ। ਹਾਂ। ਠੀਕ ਹੈ ਜੀ।
ਹਾਂ ਤੇ
ਜਿਹੜਾ ਬਈ ਕਹਿ ਦਿੰਦੇ ਵੀ ਪੈਸੇ ਇਕੱਠੇ ਕਰਦੇ ਆ, ਹੁਣ ਤੁਸੀਂ ਇਹ ਦੱਸ ਦਿਓ ਜਿਹੜਾ ਖਰਚਾ ਹੁੰਦਾ ਕਿੰਨਾ ਹੁੰਦਾ ਟ੍ਰੇਨਿੰਗ ਤੇ ਹਨਾ, ਇਹ ਵੀ ਦੱਸੋ।
ਹਾਂ ਬਈ ਇੱਕ ਗੱਲ ਹੋਰ ਬਈ, ਜਿਹੜਾ ਆਪਣੇ ਤੋਂ ਟ੍ਰੇਨਿੰਗ ਕਰ ਗਿਆ ਉਹ ਕੋਈ ਭਰਾ ਨਹੀਂ ਕਹਿੰਦਾ ਬਈ ਠੱਗੀ ਕੀ ਮਾਰੀ ਹੈ।
ਹੂੰ।
ਚਲੋ ਸੌ ਚੋਂ ਇੱਕ ਤਾਂ ਕਹਿ ਸਕਦਾ, ਪਰ ਆਪਾਂ ਸਾਰਿਆਂ ਦੇ ਨੰਬਰ ਦੇ ਦਿਆਂਗੇ, ਪਿੰਡ ਦੱਸ ਦਿਆਂਗੇ, ਲਿਸਟ ਜਾਰੀ ਕਰ ਦੂੰ, ਜਿਹੜੇ ਆਪਣੇ ਤੋਂ ਚਾਰ ਪੰਜ ਸੌ ਬੰਦਾ ਟ੍ਰੇਨਿੰਗ ਲੈ ਕੇ ਗਿਆ, ਕੋਈ ਵੀ ਬੰਦਾ ਕਹਿ ਦੇ।
ਹੂੰ।
ਜਦੋਂ ਅਗਲਾ ਇੱਥੇ ਆਉਂਦਾ ਪਹਿਲੇ ਦਿਨ, ਠੀਕ ਹੈ, ਪੈਸੇ ਭਰਦਾ, ਦੋ ਦਿਨ ਉਹਦੀ ਬਈ ਜਿਹੜਾ ਰੋਟੀ ਪਾਣੀ ਦੀ ਸੇਵਾ ਪਾਣੀ ਹੁੰਦਾ ਪੂਰਾ ਵਧੀਆ ਹੁੰਦਾ, ਆਪਣਾ ਸਾਫ਼ ਸੁਥਰਾ ਹੁੰਦਾ, ਆਪਾਂ ਉਹ 'ਚ ਕਿਰਸ ਨਹੀਂ ਕਰਦੇ, ਠੀਕ ਹੈ।
ਹੂੰ।
ਉਹ 'ਚ ਮੈਂ ਬਹੁਤ ਕਿਰਸ ਕਰਕੇ ਮੈਂ ਵੀਹ ਪੱਚੀ ਹਜ਼ਾਰ ਰੁਪਈਆ ਵੱਧ ਬਚਾ ਸਕਦਾ ਟ੍ਰੇਨਿੰਗ ਦਾ, ਪਰ ਆਪਾਂ ਖਾਣ ਪੀਣ ਪਿੱਛੇ ਨਹੀਂ ਉਹ ਹਟਦੇ ਪਿੱਛੇ।
ਹੂੰ।
ਫਿਰ ਰਹਿਣ ਦਾ ਪ੍ਰਬੰਧ ਹੋ ਜਾਂਦਾ, ਟੈਂਟ ਦਾ ਹੋ ਜਾਂਦਾ, ਹਲਵਾਈਆਂ ਦਾ ਹੋ ਜਾਂਦਾ, ਬੰਦਿਆਂ ਦਾ ਹੋ ਜਾਂਦਾ, ਠੀਕ ਹੈ, ਡਾਕਟਰ ਸਾਹਿਬਾਨਾਂ ਦੀ ਟੀਮ ਆਉਂਦੀ ਹੈ ਦੂਰੋਂ ਚੱਲ ਕੇ, ਉਹਨਾਂ ਦਾ ਹੋ ਜਾਂਦਾ ਖਰਚਾ।
ਹੂੰ।
ਫਿਰ ਜਿਹੜਾ ਆਪਾਂ ਵੀ ਪ੍ਰਮਾਣ ਪੱਤਰ ਹੈ, ਇਹ ਨਹੀਂ ਗਾ ਆਪਾਂ ਕੋਲੋਂ ਹੀ ਛਾਪ ਕੇ ਜਾਂ ਕੋਲੋਂ ਹੀ ਮੋਹਰਾਂ ਲਾ ਲਾ ਕੇ ਦੇਈ ਜਾਓ, ਉਹਦੀ ਬਈ ਰਜਿਸਟ੍ਰੇਸ਼ਨ ਕਰਵਾਈ ਆ ਸਾਡੀ ਫਾਰਮ ਦੀ, ਠੀਕ ਆ।
ਹੂੰ।
ਅੱਧੀ ਫੀਸ ਤਾਂ ਸਾਡੀ ਬਈ ਉਹ ਸਰਟੀਫਿਕੇਟ ਦੀ ਵੀ ਯਾਦ ਹੁੰਦੀ ਹੈ। ਹੁਣ ਕਈ ਟ੍ਰੇਨਿੰਗ ਵਾਲੇ ਦੇਈ ਜਾਂਦੇ ਆ ਆਪਦਾ ਬਣਾ ਕੇ ਹਨਾ, ਇਕੱਲਾ ਇੱਕ ਮਾੜਾ ਕੋਡ ਲਾ ਕੇ, ਹਾਂ ਉਹ ਗਾਂਹ ਕੋਈ ਚੱਲਦਾ ਨਹੀਂ, ਉਹ ਦਿੱਕਤ ਆਉਂਦੀ ਹੈ।
ਠੀਕ ਹੈ। ਕੱਚਾ ਸਰਟੀਫਿਕੇਟ
ਆਪ ਹਾਂਜੀ, ਇਹ ਤੇ ਕੋਈ ਵੀ ਸਕੀਮ 'ਚ ਬਈ ਅਪਲਾਈ ਕਰਦੇ ਤੁਸੀਂ, ਉਹ ਹੋਊਗਾ ਹੀ ਹੋਊਗਾ।
ਜਿਹੜਾ ਤੁਸੀਂ ਦਿੰਦੇ ਹੋ, ਇਹਦੇ ਤੇ ਸਰਕਾਰੀ ਲੋਨ ਹੁੰਦਾ ਹੈ। ਹੂੰ।
ਤੇ ਆਪਣੇ ਕੋਲੇ ਆਲ ਇੰਡੀਆ ਤੋਂ ਆਉਂਦੇ ਆ, ਇਹ ਨਹੀਂ ਬਈ ਇਕੱਲਾ ਪੰਜਾਬ 'ਚ ਚੱਲੂ, ਹਰਿਆਣਾ ਰਾਜਸਥਾਨ ਸਾਰੇ ਚੱਲਦਾ ਬਈ।
ਠੀਕ ਹੈ ਜੀ।
ਹਾਂ ਇਹ ਚੀਜ਼ ਆ, ਖਰਚੇ ਬਈ ਬਹੁਤ ਹੋ ਜਾਂਦੇ ਟ੍ਰੇਨਿੰਗ ਤੇ, ਠੀਕ ਹੈ, ਬਚਨ ਬਚਾਉਣ ਵਾਲਾ ਐਡਾ ਕੰਮ ਨਹੀਂ ਹੁੰਦਾ ਇੰਨਾ ਬਈ। ਚਲੋ ਆਪਾਂ ਨੂੰ ਐਂ ਲੱਗਦਾ ਯਾਰ ਆਪਾਂ ਗਾਈਡ ਕਰੀ ਜਾਂਦੇ ਹਨਾ, ਮੰਨ ਲਾ ਉਸਤਾਦ ਬਣੇ ਫਿਰਦੇ ਆ ਆਪਾਂ, ਲੋਕ ਆਉਂਦੇ ਆ ਇੱਜ਼ਤ ਮਾਣ ਕਰਦੇ ਆ, ਤੇ ਕੁਛ ਬੱਕਰੀਆਂ ਵੀ ਲੈ ਜਾਂਦੇ ਵਿੱਚੋਂ ਪੰਜ ਸੱਤ ਵਿਕ ਜਾਂਦੀਆਂ, ਗਾਹਕ ਬਣਿਆ ਰਹਿੰਦਾ, ਠੀਕ ਆ।
ਹੂੰ। ਹੂੰ।
ਪਰ ਆਪਾਂ ਨੂੰ ਗਾਹਕ ਆਪਣਾ ਤੁਹਾਨੂੰ ਪਤਾ ਹੀ ਅਦਰ ਸਟੇਟਾਂ 'ਚ ਹੀ ਬਹੁਤ ਆ, ਆਪਾਂ ਕਿਤੇ ਮੰਡੀ ਤੇ ਰੱਸਾ ਫੜ ਕੇ ਖੜੇ ਨਹੀਂ ਵੀ ਸਾਡੀ ਬੱਕਰੀ ਲੈ ਲਓ ਜਾਂ ਮਿੰਨਤਾਂ ਕੱਢੀਆਂ ਹੋਣ।
ਹੂੰ।
ਤੇ ਇੱਕ ਆਪਣਾ ਰੇਟ ਮੇਰਾ ਫਿਕਸ ਹੁੰਦਾ ਬਈ ਇੱਥੇ, ਠੀਕ ਆ, ਆਪਾਂ ਜਿਹੜੇ ਰੇਟ ਕਹਿ ਤਾ ਉਹੀ ਕਹਿਣਾ ਤੇ ਮਾਰਜਨ ਤੇ ਦਿੰਨੇ ਆ।
ਸਹੀ ਹੈ। ਅੱਛਾ।
ਤੇ ਟ੍ਰੇਨਿੰਗ ਬਈ ਬਹੁਤ ਜ਼ਰੂਰੀ ਹੈ, ਕਿਸੇ ਦੇ ਪਿੱਛੇ ਲੱਗ ਕੇ ਨਾ ਕਮੈਂਟ ਕਰੀ ਜਾਂਦੇ ਆ ਬਈ ਇਹ ਠੱਗੀ ਆਏ ਆ ਜਾਂ ਕੋਈ ਠੱਗੀ ਨਹੀਂ ਬਈ।
ਠੀਕ।
ਹੁਣ ਕੀ ਕਹਿੰਦੇ ਬਈ ਸਰਕਾਰੀ ਲੈ ਲਓ, ਫ੍ਰੀ ਲੈ ਲਓ, ਸਰਕਾਰੀ ਟ੍ਰੇਨਿੰਗ ਤੇ ਸਾਡੀ ਟ੍ਰੇਨਿੰਗ 'ਚ ਬਹੁਤ ਫਰਕ ਆ ਬਈ, ਠੀਕ ਹੈ।
ਹੂੰ। ਹੂੰ।
ਚਲੋ ਉਹਨਾਂ ਦਾ ਕੋਈ ਦੋ ਪਰਸੈਂਟ ਸਰਟੀਫਿਕੇਟ ਆਪਾਂ ਜ਼ਿਆਦਾ ਵੈਲਿਊ ਵਾਲਾ ਮੰਨ ਸਕਦੇ ਹਾਂ ਕਿਉਂਕਿ ਸਰਕਾਰੀ ਆ ਉਹ, ਪਰ ਜਿਹੜਾ ਸਾਨੂੰ ਤਜਰਬਾ, ਅਸੀਂ ਧੱਕੇ ਖਾਧੇ ਆ ਬਈ ਫਾਰਮਾਂ 'ਚ, ਅਸੀਂ ਘਾਟੇ ਖਾਧੇ ਆ, ਪੰਜ ਪੰਜ ਲੱਖ ਦੀਆਂ ਮਾਰੀਆਂ ਅਸੀਂ, ਪੀ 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 ਆਰ ਨਾਲ ਵੀ ਮਰੀਆਂ ਸਾਡੀਆਂ, ਟਰਾਂਸਪੋਰਟ 'ਚ ਵੀ ਮਰੀਆਂ, ਸਾਨੂੰ ਗਲਤ ਜਾਨਵਰ ਵੀ ਦਿੱਤੇ ਆ ਬਈ।
ਹੂੰ। ਹੂੰ।
ਉਹ ਤੁਹਾਨੂੰ ਸਰਕਾਰੀ ਡਾਕਟਰ ਨਹੀਂ ਦੱਸ ਸਕਦੇ ਕਿਉਂਕਿ ਉਹਨਾਂ ਦਾ ਮਾਰਕੀਟ ਦਾ ਤਜਰਬਾ ਬਈ ਜ਼ੀਰੋ ਆ, ਠੀਕ ਆ।
ਨਹੀਂ ਦੱਸ। ਹੂੰ।
ਉਹਨਾਂ ਨੇ ਕਿਉਂਕਿ ਜਿਹੜਾ ਟੈਂਡਰ ਤੇ ਜਾਨਵਰ ਲੈਣੇ ਆ, ਟੈਂਡਰ ਤੇ ਜਾਨਵਰ ਵੇਚਣੇ ਆ ਮੀਟ ਪਰਪਸ ਤੇ। ਸਰਕਾਰੀ ਫੰਡ ਆਉਂਦਾ, ਸਰਕਾਰੀ ਰਾਸ਼ਨ ਆਉਂਦਾ ਬੱਕਰਿਆਂ ਨੂੰ, ਠੀਕ ਹੈ।
ਹੂੰ।
ਨਸਲ ਵੀ ਕੋਈ ਏਡੀ ਉਹ ਹੈ ਨਹੀਂ। ਹਾਂ, ਜਿਹੜਾ ਮੈਡੀਸਨ ਦਾ ਹੈਗਾ ਉਹ ਉਹਨਾਂ ਨੂੰ ਪੂਰਾ ਤਜਰਬਾ ਹੈਗਾ, ਆਪਰੇਸ਼ਨ ਦਾ ਉਹਦਾ, ਹਾਂ ਉਹ ਕਰੀਆਂ ਹੁੰਦੀਆਂ।
ਤਜਰਬਾ ਹੈਗਾ। ਕਿਉਂਕਿ ਉਹਨਾਂ ਦੇ ਕੋਰਸ ਡਿਗਰੀਆਂ ਕੀਤੀਆਂ ਹੁੰਦੀਆਂ। ਹੂੰ।
ਤੇ ਪਰ ਜਿਹੜੀ ਚੀਜ਼ ਉਹ ਤਾਂ ਬਈ ਆਪਾਂ ਡਾਕਟਰ ਫੇਰ ਵੀ ਆਪਾਂ ਸੱਦ ਕੇ ਕਰਾ ਲਾਂਗੇ, ਉਹ ਆਪਾਂ ਵੀ ਦੱਸਦੇ ਹਾਂ, ਕਿਉਂਕਿ ਜਿਹੜੇ ਆਪਣੇ ਡਾਕਟਰ ਜਿਹੜੇ ਮੁੰਡੇ ਆਉਂਦੇ ਆ ਸੰਦੀਪ ਤੇ ਰਾਜਪ੍ਰੀਤ ਐਸ ਆਰ ਗੋਡ ਫਾਰਮ ਵਾਲੇ, ਠੀਕ ਹੈ, ਉਹਨਾਂ ਦਾ ਬਈ ਤਜਰਬਾ ਐਡਾ, ਉਹ ਮਥੁਰਾ ਤੋਂ ਟ੍ਰੇਨਿੰਗ ਲੈ ਕੇ ਆਏ ਤੇ ਛੇ ਸੱਤ ਸਾਲਾਂ ਤੋਂ ਆਪਦਾ ਫਾਰਮ ਚਲਾ ਰਹੇ ਆ, ਦੋ ਸੌ ਬੱਕਰੀ ਦਾ ਫਾਰਮ ਚਲਾ ਰਹੇ ਆ, ਠੀਕ ਹੈ।
ਹੂੰ। ਹੂੰ। ਹੂੰ।
ਉਹਨਾਂ ਨੂੰ ਪੂਰਾ ਇਕੱਲੀ ਇਕੱਲੀ ਚੀਜ਼ ਦਾ ਉਹਨੇ ਦਵਾਈਆਂ ਦਾ ਉਹਨਾਂ ਨੇ ਰਿਜ਼ਲਟ ਕੱਢਿਆ ਬਈ, ਠੀਕ ਹੈ।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਮਾਰਕੀਟ ਦਾ ਆ ਗਿਆ ਬਈ, ਮੈਂ ਬਹੁਤ ਧੱਕੇ ਖਾਧੇ ਮਾਰਕੀਟ ਦੇ, ਠੀਕ ਹੈ।
ਹੂੰ।
ਉਹ ਆਪਾਂ ਇਕੱਲੀ ਇਕੱਲੀ ਚੀਜ਼ ਦੱਸਦੇ ਹਾਂ ਵੀ ਖਰੀਦਣੀ ਕਿਵੇਂ ਹੈ ਤੇ ਵੇਚਣੀ ਕਿਵੇਂ ਹੈ, ਕਿਉਂਕਿ ਖਰੀਦਣ ਵੇਲੇ ਵੀ ਠੱਗੀ ਵੱਜਦੀ ਹੈ ਨਵੇਂ ਬੰਦੇ ਨਾਲ ਤੇ ਵੇਚਣ ਵੇਲੇ ਵੀ।
ਵਿੱਚ ਨਹੀਂ ਗਏ।
ਜਿਹੜਾ ਦਸ ਹਜ਼ਾਰ,
ਜਿਹੜਾ ਮੇਨ ਪੁਆਇੰਟ ਆਪਾਂ ਗਿਣੀਏ ਵੀ ਫੇਲ ਹੁੰਦੇ ਆ ਬੰਦੇ, ਉਹ ਖਰੀਦਣ ਵੇਚਣ 'ਚ ਹੁੰਦੇ ਆ ਜਾਂ ਬਿਮਾਰੀਆਂ 'ਚ ਹੁੰਦੇ ਆ?
ਹਾਂਜੀ, ਬਿਮਾਰੀ ਦਾ ਬਹੁਤ ਘੱਟ ਆ ਬਈ। ਜੇ ਤੁਸੀਂ ਤੰਦਰੁਸਤ ਜਾਨਵਰ ਚੰਗਾ ਖਰੀਦ ਲਿਆ, ਠੀਕ ਹੈ, ਤੇ ਦੂਜੇ ਨੰਬਰ ਤੇ ਚੰਗਾ ਉਹਨੂੰ ਪਾਲ ਪੋਸ ਲਿਆ, ਬਿਮਾਰੀ ਤਾਂ ਬਈ ਆਉਂਦੀ ਨਹੀਂ, ਬੱਕਰੀ ਮਰਦੀ ਨਹੀਂ।
ਹੂੰ। ਹੂੰ। ਹੂੰ।
ਇਹ ਤਾਂ ਆਪਾਂ ਆਪ ਮਾਰਦੇ ਹਾਂ ਬੱਕਰੀ, ਜਾਨਵਰ ਹੀ ਇਹ ਜਾਂ ਇਹਨੂੰ ਜਾਂ ਗਲਤ ਚੀਜ਼ ਪਾਵਾਂਗੇ, ਵੱਧ ਪਾਵਾਂਗੇ ਜਾਂ ਘੱਟ ਭੁੱਖੀ ਮਾਰਾਂਗੇ ਆਪਾਂ।
ਹੂੰ। ਜਾਂ ਦੇਖੀ ਨਾ ਬਿਮਾਰ ਆ, ਦੋ ਤਿੰਨ ਦਿਨ ਲੰਘ ਗਏ ਹਨਾ, ਫਿਰ ਵੀ ਹੋ ਜਾਂਦਾ।
ਬਿਮਾਰ ਹਾਂ ਲੰਘ ਗਈ ਬਈ, ਕੋਈ ਕੰਨ ਠੰਡੇ ਜਾਂ ਅੱਖਾਂ ਮੀਚਦੀ ਹੈ ਜਾਂ ਆਪਾਂ ਆਈ ਨਾ ਵਿੱਚ, ਹੈ ਨਾ। ਹੁਣ ਮੇਰੇ ਕੋਲੇ ਕਈ ਆਉਂਦੇ ਬਿਜ਼ਨਸਮੈਨ ਬਈ ਵੱਡੇ, ਅਸੀਂ ਸੌ ਬੱਕਰੀ ਦਾ ਪੰਜ ਸੌ ਬੱਕਰੀ ਦਾ ਫਾਰਮ ਕਰਨਾ, ਠੀਕ ਹੈ।
ਹੂੰ। ਹੂੰ।
ਮੈਂ ਵੈਸੇ ਉਹਨਾਂ ਨੂੰ ਸਲਾਹ ਦਿੰਦਾ ਵੀ ਨਾ ਕਰੋ, ਜਿਹੜਾ ਤੁਹਾਡਾ ਕਾਰੋਬਾਰ ਹੈਗਾ, ਕੋਈ ਪੰਪ ਹੈਗਾ ਜਾਂ ਕੋਈ ਸੈਲਰ ਆ, ਉਹ ਕਰੀ ਜਾਓ।
ਹੂੰ।
ਇਹ 'ਚ ਤੁਹਾਡਾ, ਕਿਉਂਕਿ ਤੁਹਾਥੋਂ ਲੇਬਰ ਹੀ ਨਹੀਂ ਬਈ ਲੋਟ ਆਉਂਦੀ ਉਹਨਾਂ ਤੋਂ, ਬਾਹਲਾ ਤਗੜਾ ਬੰਦਾ ਇਹਦੇ ਵਿੱਚ ਨਾ ਆਵੇ ਬੱਕਰੀਆਂ ਦੇ, ਠੀਕ ਹੈ।
ਨਹੀਂ ਆਉਂਦੀ।
ਜਿਹੜੇ ਉਹ ਆਉਣ ਜਿਨ੍ਹਾਂ ਕੋਲੇ ਦੋ ਚਾਰ ਕਿੱਲੇ ਆ ਜਾਂ ਬਿਨਾਂ ਜ਼ਮੀਨ ਤੋਂ ਹੈਗੇ ਆ, ਜਾਂ ਕੁਛ ਕਰਨਾ ਚਾਹੁੰਦੇ, ਜਾਂ ਕੋਈ ਪ੍ਰਾਈਵੇਟ ਜੋਬ ਤੇ ਛੇ ਸੱਤ ਹਜ਼ਾਰ ਤੇ ਮੱਥਾ ਮਾਰੀ ਜਾਂਦੇ ਆ, ਪਿੰਡ ਛੱਡੀ ਬੈਠੇ ਆ, ਉਹ ਬੰਦੇ ਇਹ 'ਚ ਕੰਮ 'ਚ ਆਉਣ, ਵਧੀਆ ਟ੍ਰੇਨਿੰਗ ਲੈ ਕੇ। ਸਰਕਾਰੀ ਟ੍ਰੇਨਿੰਗ ਫ੍ਰੀ ਹੁੰਦੀ ਹੈ, ਠੀਕ ਹੈ, ਸੱਤ ਦਿਨਾਂ ਦੀ ਉਹ ਲੈ ਸਕਦੇ ਆ।
ਹੂੰ।
ਆਪਣੇ ਤੋਂ ਟ੍ਰੇਨਿੰਗ ਦੋ ਦਿਨਾਂ ਦੀ ਹੁੰਦੀ ਆ, ਹੁਣ ਅਠਾਈ ਤੇ ਉਨੱਤੀ ਨੂੰ ਉਹ ਲੈ ਸਕਦੇ ਆ, ਠੀਕ ਹੈ, ਕੱਲੀ ਕੱਲੀ।
ਠੀਕ ਹੈ ਜੀ।
ਬਾਕੀ ਅਸੀਂ ਬਈ ਟ੍ਰੇਨਿੰਗ ਤੋਂ ਬਾਅਦ ਪੁੱਛਦੇ ਹਾਂ ਬਈ ਜੇ ਤੁਹਾਨੂੰ ਨਹੀਂ ਸਵਾਦ ਆਇਆ ਆਪਦੇ ਪੈਸੇ ਚੱਕੋ ਵਾਪਸ, ਜਿਹੜਾ ਖਾਧਾ ਪੀਤਾ ਸਾਡਾ, ਠੀਕ ਹੈ।
ਹੂੰ।
ਤੇ ਇਹ ਚੀਜ਼ ਹੁੰਦੀ ਹੈ ਬਈ।
ਇਹ ਠੀਕ।
ਤੇ ਟ੍ਰੇਨਿੰਗਾਂ ਬਹੁਤ ਹੁੰਦੀਆਂ ਸੀਗੀਆਂ ਪੰਜਾਬ 'ਚ, ਸਾਰੇ ਹੌਲੀ ਹੌਲੀ ਹਟੀ ਗਏ ਹਟੀ ਗਏ।
ਹੂੰ।
ਆਪਣੇ ਬਈ ਬੰਦੇ ਵੱਧ ਤੋਂ ਵੱਧ ਹੁਣ ਪੂਰਾ ਬੈਚ ਹੋਇਆ ਪਿਆ।
ਅੱਛਾ।
ਹਾਂ, ਧੱਕੇ ਨਾਲ ਪੰਜਾਹ ਬੰਦੇ ਹੋਏ ਪਏ, ਤੀਹ ਬੰਦਿਆਂ ਦਾ ਬੈਚ ਆਪਣਾ। ਇੱਕ ਤਾਂ ਥੋੜ੍ਹੇ ਦਸ ਪੰਦਰਾਂ ਦਿਨ ਕੰਮ ਕਰਕੇ ਆਪਾਂ ਲੇਟ ਕਰਤੀ ਸੀ ਟ੍ਰੇਨਿੰਗ, ਠੀਕ ਹੈ, ਤਾਂ ਵੱਧ ਗਏ।
ਹੂੰ।
ਤੇ ਹੁਣ ਆਪਾਂ ਨੂੰ ਆਹੀ ਮਹੀਨੇ 'ਚ ਦੋ ਰੱਖਣੀਆਂ ਪੈਣਗੀਆਂ ਟ੍ਰੇਨਿੰਗ।
ਅੱਛਾ।
ਆਪਣੇ ਕੋਲੇ ਬੰਦੇ ਤੇ ਬੰਦਾ ਡਿੱਗਦਾ ਬਾਈ ਇੰਨਾ ਬਈ, ਕਿੰਨੇ ਕੁ ਕਮਲੇ ਲੋਕ ਜਿਨ੍ਹਾਂ ਨੂੰ ਆਪਾਂ ਠੱਗ ਲਾਂਗੇ। ਅੱਜ ਕੱਲ੍ਹ ਵੀ ਹਰੇਕ ਪੜ੍ਹਿਆ ਲਿਖਿਆ ਹੈਗਾ, ਹਰੇਕ ਦੇ ਜਵਾਕ ਪੜ੍ਹੇ ਲਿਖੇ ਆ, ਹਰੇਕ ਹਨਾ ਉਹ ਹੁੰਦਾ।
ਹੂੰ।
ਹਾਂ, ਥੋੜ੍ਹਾ ਜਿਹਾ ਲੋਕ ਇੱਕ ਚੀਜ਼ ਆ ਲਾਲਚ ਕਰਦੇ ਆ ਲੋਨ ਦਾ ਹਨਾ, ਉਹ ਵੀ ਆਪਾਂ ਬਈ ਅਗਲਿਆਂ ਨੂੰ ਸਹੀ ਰਾਹ ਪਾਉਣੇ ਆ।
ਹੂੰ। ਪੰਜਾਹ ਦੇ ਵਿੱਚੋਂ ਕਿੰਨੇ ਬੰਦੇ ਲੋਨ ਵਾਲੇ ਆਉਂਦੇ ਆ ਬਈ, ਕਿੰਨੇ ਪਰਸੈਂਟ ਹੁੰਦੇ ਆ?
ਜਿਵੇਂ ਬਈ ਪੰਜਾਹ ਬੰਦੇ, ਪੰਜਾਹਾਂ ਚੋਂ ਬਈ ਪੈਂਤੀ ਬੰਦੇ ਲੋਨ ਵਾਲੇ ਹੁੰਦੇ ਆ, ਪੰ ਹਾਂ ਪੰਦਰਾਂ ਹੁੰਦੇ ਆ ਜਿਹੜੇ ਬੰਦਾ ਆਪਦੇ ਕੰਮ ਕਰਨ।
ਲੋਨ ਲੈਣ ਵਾਸਤੇ ਟ੍ਰੇਨਿੰਗ ਲੈਂਦੇ ਆ। ਕੰਮ ਕਰਦੇ ਆ ਜਿਹੜੇ ਸਿੱਖਣਾ ਚਾਹੁੰਦੇ।
ਆਪਾਂ ਉਹਨਾਂ ਨੂੰ ਵੀ ਬਈ ਮਾੜਾ ਨਹੀਂ ਕਹਿ ਸਕਦੇ, ਲੋਨ ਲੈ ਕੇ ਕਰੋ ਕੰਮ।
ਹੂੰ।
ਜੇ ਬਿਜ਼ਨਸ ਅੱਜ ਕਿਸੇ
ਹਾਂ, ਜੇ ਸਰਕਾਰ ਕੋਈ ਪੈਸਾ ਦਿੰਦੀ ਆ ਤਾਂ ਲੈ ਲੈਣਾ ਚਾਹੀਦਾ।
ਲੈਣਾ ਚਾਹੀਦਾ, ਸਬਸਿਡੀ ਹੁੰਦੀ, ਪਰ ਪੈਸਾ ਉਹ 'ਤੇ ਹੀ ਲੱਗਣਾ ਚਾਹੀਦਾ, ਇਹ ਨਹੀਂ ਘਰ ਪਾਲਿਆ ਕੋਠੀ। ਹੁਣ ਵਿੱਚ ਕਈ ਦਸ ਪੰਦਰਾਂ ਪਰਸੈਂਟ ਇਹ ਹੁੰਦੇ ਆ ਬਈ ਅਸੀਂ ਮੁੰਡਾ ਬਾਹਰ ਭੇਜ ਦਿਆਂਗੇ ਦਸ ਵੀਹ ਲੱਖ ਨਾਲ, ਦੂਜਾ ਹੀ ਬੱਕਰੀਆਂ ਬਾਅਦ ਚ ਵੇਚ ਦਿਆਂਗੇ।
ਹੂੰ।
ਇਹ ਜਾਂ ਬਈ ਉਹ ਬਹੁਤ ਵੱਡੇ ਅਫਸਰਾਂ ਨੇ ਸਕੀਮ ਬਣਾਈ ਹੈ, ਨੈਸ਼ਨਲ ਲਾਈਵ ਸਟਾਕ ਮਿਸ਼ਨ।
ਹਾਂ।
ਉਹ ਇਕੱਲੇ ਬੱਕਰੀਆਂ ਤੇ ਨਹੀਂ, ਮੁਰਗੀਆਂ ਤੇ ਹੈ, ਸੂਰਾਂ ਤੇ ਹੈ, ਤੇ ਇੱਕ ਹਰੇ ਚਾਹ ਦੇ ਚਾਰੇ ਤੇ ਆ, ਚਾਰ ਵਾਲੀਆਂ ਮਸ਼ੀਨਾਂ ਤੇ, ਜਿਹੜਾ ਰਿਜ਼ਲਟ 'ਚ ਹੈ।
ਸਾਈਲੇਜ ਵਾਲੇ ਡੇਅਰੀ ਫਾਰਮ।
ਹਾਂ, ਪੰਜਾਹ ਪਰਸੈਂਟ ਸਬਸਿਡੀ ਹੈ ਸਾਰਿਆਂ ਚੋਂ, ਪਰ ਆਪਾਂ ਨੂੰ ਇਕੱਲੀ ਵੀ ਬੱਕਰੀਆਂ ਦੀ ਹੈਗੀ ਆ ਨਾ।
ਹੂੰ। ਠੀਕ ਹੈ।
ਤੇ ਹੈਗੇ ਆ ਬਈ ਲੋਨ ਲਓ, ਮੈਂ ਨਹੀਂ ਕਹਿੰਦਾ ਨਾ ਲਓ, ਪਰ ਇਹ ਨਾ ਹੋਵੇ ਤੁਹਾਨੂੰ ਕੋਈ ਤਜਰਬਾ ਹੀ ਨਾ ਹੋਵੇ, ਤੁਸੀਂ ਸਿੱਧਾ ਲੋਨ ਲੈ ਕੇ ਕਰ ਲਓ, ਸੌ ਬੱਕਰੀ ਵਾੜ ਲਓ, ਸੌ ਬੱਕਰੀ ਸਾਂਭਣੀ ਬਹੁਤ ਔਖੀ ਹੈ, ਆਪਣੇ ਤੋਂ ਨਹੀਂ ਸਾਂਭਣੀ ਬਈ ਜਗਮੀਤ, ਆਪਾਂ ਅੱਠ ਅੱਠ ਸਾਲ ਹੋ ਗਏ ਆਪਾਂ ਨੂੰ।
ਹੂੰ। ਸਹੀ ਆ, ਨਹੀਂ ਲੋਟ ਆਉਂਦੀਆਂ ਬਈ ਬਾਹਲੀ।
ਹਾਂ
ਕਈ ਬਾਈ ਹੁਣ ਟ੍ਰੇਨਿੰਗ 'ਚ ਸਿੱਖ ਗਏ ਮੰਨ ਲਾ ਸਾਰਾ ਕੁਝ ਬੰਦੇ ਹਨਾ, ਦਵਾਈਆਂ ਬਾਰੇ, ਨਸਲ ਬਾਰੇ ਪਹਿਚਾਣ ਕਰਨੀ।
ਹਾਂਜੀ।
ਆਪਾਂ ਦੇਖਿਆ ਵੀ ਉਹ ਫੇਰ ਵੀ ਬੰਦੇ ਇਕੱਠੇ ਜਾਨਵਰ ਲੈ ਬਹਿੰਦੇ ਆ, ਠੱਗੀ ਦਾ ਸ਼ਿਕਾਰ ਹੀ ਮੰਨ ਲਓ ਵੀ ਹੋ ਜਾਂਦੇ ਆ ਬਾਅਦ ਦੇ ਵਿੱਚ ਹਨਾ, ਪਛਤਾਉਂਦੇ ਆ ਵੀ ਅਸੀਂ ਨੁਕਸਾਨ ਖਾ ਬੈਠੇ।
ਹੁਣ ਬਈ ਜਿਹੜਾ ਪਤਾ ਕੀ ਹੁੰਦਾ, ਬਾਹਲੇ ਤੱਤੇ ਕਾਲੇ ਆ ਜਾਂਦੇ ਵਿੱਚ, ਠੀਕ ਹੈ, ਇਕੱਲਾ ਸਰਟੀਫਿਕੇਟ ਤੇ ਹੀ ਮਤਲਬ ਹੁੰਦਾ ਉਹਨਾਂ ਨੂੰ ਵੀ ਸਰਟੀਫਿਕੇਟ ਮਿਲਣਾ, ਕਿਉਂਕਿ ਹੁਣ ਕਈ ਫੋਨ ਕਰਕੇ ਕਹਿੰਦੇ ਯਾਰ ਸਾਥੋਂ ਪੈਸੇ ਦੁੱਗਣੇ ਲੈ ਲਓ, ਸਰਟੀਫਿਕੇਟ ਇਕੱਲਾ ਦੇ ਦਿਓ।
ਹੂੰ। ਸਰਟੀਫਿਕੇਟ ਦੇ ਦਿਓ।
ਪਰ ਉਹ ਕੰਮ ਨਹੀਂ ਆਈ, ਕਹਿੰਦੇ ਦੋ ਦਿਨ ਟ੍ਰੇਨਿੰਗ ਲਾ ਬਈ, ਠੀਕ ਹੈ, ਕੱਲ੍ਹ ਨੂੰ ਤੂੰ ਫੇਲ ਹੋਵੇਂਗਾ ਸਾਡੀ ਬੇਇੱਜ਼ਤੀ ਵੱਧ ਹੈ।
ਹੂੰ।
ਪਰ ਫਿਰ ਵੀ ਉਹ ਇੱਥੇ ਵਾਸੀਆਂ ਲਈ ਜਾਂਦੇ ਆ, ਰੋਟੀ ਪਾਣੀ ਖਾ ਕੇ ਨਾ ਸੌਂ ਜਾਂਦੇ ਆ, ਵਿੱਚ ਹੁੰਦੀ ਆ ਇਹ, ਠੀਕ ਆ।
ਹੂੰ। ਹੁੰਦੇ ਆ।
ਆਪਾਂ ਵੀ ਜਦੋਂ ਸਕੂਲ ਜਾਂਦੇ ਹੁੰਦੇ ਵਿੱਚ ਸੌਂਦੇ ਹੁੰਦੇ ਸੀਗੇ ਨਾ।
ਹਾਂ, ਸਹੀ ਹੈ।
ਆਹ ਚੀਜ਼ ਹੈ, ਜਿਹੜੇ ਬੰਦੇ ਧਿਆਨ ਦਿੰਦੇ ਉਹ ਨਹੀਂ ਬਈ ਫੇਲ ਹੁੰਦੇ। ਇੱਕ ਜੇ ਅਸੀਂ ਪੰਜ ਚੀਜ਼ਾਂ ਦੱਸੀਆਂ, ਪੰਜਾਂ ਤੇ ਕੰਟਰੋਲ ਕਰ ਲਿਆ, ਪੰਜੇ ਚੀਜ਼ਾਂ ਸਿੱਖ ਲਈਆਂ, ਫੇਰ ਕਾਮਯਾਬ। ਜੇ ਇੱਕ ਵਿੱਚੋਂ ਕਹਿੰਦੇ ਰਾਹ ਤਾਂ ਸੌਖੀ ਚੀਜ਼ ਹੈ, ਛੱਡ ਪਰਾਂ ਕੀ ਲਿਖਾਂਗੇ, ਉੱਥੇ ਉਹ ਕੰਮ ਹੋ ਜਾਂਦਾ ਪ੍ਰੈਕਟੀਕਲ।
ਹੂੰ। ਕਈ ਬੰਦੇ ਬਹੁਤ ਇੰਟਰਸਟ ਨਾਲ ਸੁਣਦੇ।
ਹਾਂ, ਹੁਣ ਇੱਕ ਇੱਥੇ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਇੱਥੋਂ ਬੰਦੇ ਆਏ ਸਾਡੇ ਅਨੰਦਪੁਰ ਸਾਹਿਬ ਤੋਂ, ਠੀਕ ਹੈ, ਇੱਥੇ ਬੱਕਰੀਆਂ ਵਾਲੇ ਬੈਠੇ ਸਾਡੇ, ਮੰਨ ਲਓ ਉਹਦੇ ਕੋਲੇ ਜਾ ਵੜੇ ਤੁਰਦੇ ਫਿਰਦੇ, ਜਦੋਂ ਵਿਹਲਾ ਟਾਈਮ ਹੁੰਦਾ ਜਾਈ ਵੜਦੇ ਟ੍ਰੇਨਿੰਗ ਤੋਂ ਇੱਥੇ, ਤੇ ਉਹਨੂੰ ਕਹਿੰਦੇ ਐਂ ਕਰਕੇ ਯਾਰ ਅਸੀਂ ਬੱਕਰੀ ਲੈਣੀ ਹੈ।
ਹੂੰ। ਹੂੰ।
ਪਹਿਲਾਂ ਮੈਥੋਂ ਪੁੱਛੀ ਕਿ ਮੈਂ ਕਿਹਾ ਤੁਸੀਂ ਅਜੇ ਕੋਈ ਨਹੀਂ, ਤੁਹਾਨੂੰ ਦੇ ਦਿਆਂਗੇ, ਬੱਕਰੀ ਦੇ ਦਿਆਂਗੇ, ਤੁਸੀਂ ਟ੍ਰੇਨਿੰਗ ਲੈ ਲਓ, ਕਿਹੜਾ ਕੋਈ ਜਿਹੜੀਆਂ ਚੀਜ਼ਾਂ ਹੈਗੀਆਂ ਸਾਰੀਆਂ ਉੱਥੇ ਹਰਾ ਚਾਰਾ, ਸੁੱਕਾ ਚਾਰਾ, ਸ਼ੈੱਡ ਵਗੈਰਾ ਹੋਣਾ ਚਾਹੀਦਾ।
ਹੂੰ। ਅੱਛਾ। ਹੂੰ।
ਉਹ ਨਹੀਂ ਮੰਨੇ, ਸੂਰੇ ਵਾਲੇ ਮੰਡੀ ਜਾ ਵੜੇ, ਉਹ ਵੀਹ ਹਜ਼ਾਰ ਦੀ ਬੱਕਰੀ ਲੈ ਲਈ ਬਰਬਰੀ ਉਹਨਾਂ ਨੇ।
ਹੂੰ।
ਉਹ ਬਰਬਰੀ ਦੂਜੇ ਦਿਨ ਜਾ ਕੇ ਉਹ ਅਨੰਦਪੁਰ ਸਾਹਿਬ ਉਹਨਾਂ ਕੋਲੇ ਮਰ ਗਈ।
ਅੱਛਾ।
ਹਾਂ, ਸਾਡੇ ਸਮਝਾਉਂਦੇ ਸਮਝਾਉਂਦੇ ਏਡੇ ਤੱਤੇ ਕਾਲੇ, ਇੱਕ ਦਿਨ ਦੀ ਟ੍ਰੇਨਿੰਗ ਲਈ, ਹਜੇ ਇੱਕ ਦਿਨ ਪਿਆ, ਬੱਕਰੀ ਖਰੀਦ ਲਈ ਉਹਨਾਂ ਨੇ।
ਹੂੰ।
ਉਹਨੂੰ ਐਂ ਸੀਗਾ ਬਈ ਇਹ ਦਿੰਦਾ ਨਹੀਂ ਗਾ ਜਾਂ ਮਹਿੰਗੀ ਦੇਊਗਾ, ਵੀ ਬਾਹਰੋਂ ਲੈ ਲਈਏ ਅਸੀਂ, ਠੀਕ ਹੈ।
ਉਹਨਾਂ ਨੂੰ ਪਤਾ ਨਹੀਂ ਸੀ। ਹੂੰ।
ਇੱਕ ਸਾਥੋਂ ਟ੍ਰੇਨਿੰਗ ਕਰਕੇ ਲੈ ਗਿਆ ਉਹ ਵੀ, ਉਹਨੇ ਇਕੱਠੀਆਂ ਵੀਹ ਪੱਚੀ ਬੱਕਰੀਆਂ ਫੜ ਲਈਆਂ ਬਈ, ਕੋਈ ਅਠਾਰਾਂ ਦੀ, ਕੋਈ ਵੀਹ ਹਜ਼ਾਰ ਦੀ ਬੱਕਰੀਆਂ, ਉਹ ਦਸ ਦਸ ਬਾਰਾਂ, ਉਮਰ ਵੱਡੀ ਸੀ ਬਈ।
ਹੂੰ। ਅੱਛਾ।
ਹੁਣ ਵੱਡੀ ਉਮਰ ਜਿਹੜਾ ਖਿਡਾਰੀ ਬੰਦਾ ਉਹ ਤਾਂ ਬਈ ਸਾਂਭ ਲਊ, ਮੇਰੇ ਕੋਲ ਅੱਧੀਆਂ ਬੁੱਢੀਆਂ ਫਿਰਦੀਆਂ ਬੱਕਰੀਆਂ, ਠੀਕ ਹੈ, ਆਪਾਂ ਨੂੰ ਪਤਾ ਬੁੱਢੀ ਬੱਕਰੀ ਦੀ ਯਾਰ ਕੀ, ਹਾਂ ਬਈ ਕੀ ਸੇਵਾ ਕਿਵੇਂ ਹੈਗਾ।
ਹੂੰ। ਅੱਜ ਦੀ ਸੇਵਾ ਪਾਣੀ ਚੰਗਾ ਸਾਂਭ ਲੈਂਦੇ।
ਹੁਣ ਨਵੇਂ ਬੰਦੇ ਨੂੰ ਕੀ ਪਤਾ ਇਹਦਾ ਬਈ।
ਇੱਕ ਬਈ ਜਿਵੇਂ ਪਹਿਲਾਂ ਇਹ ਸੀਗਾ, ਲੋਕਾਂ ਨੂੰ ਇਹ ਲੱਗਦਾ ਸੀ ਬੱਕਰੀ ਜਿਹੜੀ ਬਹੁਤ ਸੌਖੀ ਆ ਪਾਲਣੀ, ਖਾਣ ਪੀਣ ਦਾ ਖਰਚਾ ਘੱਟ ਆ, ਤੜਕੇ ਅੱਧਾ ਘੰਟਾ ਦੇਖ ਲਓ, ਅੱਧਾ ਘੰਟਾ ਹੱਥ ਨੇ ਹਨਾ।
ਨਹੀਂ ਬਈ ਨਹੀਂ
ਪਰ ਜਿਨ੍ਹਾਂ ਨੇ ਜਦੋਂ ਰੱਖੀਆਂ ਦੇਖਿਆ ਵੀ ਯਾਰ ਕੰਮ ਜ਼ਿਆਦੇ ਆ ਹਨਾ, ਕਈ ਬੰਦਿਆਂ ਨੇ ਚੰਗੀਆਂ ਚੰਗੀਆਂ ਬੱਕਰੀਆਂ ਵੀ ਖੋਟੀਆਂ ਕਰਤੀਆਂ।
ਯਾਰ, ਜ਼ਿਮੀਂਦਾਰ ਤੋਂ ਤਾਂ ਰਾਜਦੀ ਨਹੀਂ ਬੱਕਰੀ।
ਹੂੰ।
ਜਿਹੜਾ ਬੰਦਾ ਬਾਹਰ ਚਾਰਦਾ, ਠੀਕ ਆ, ਬੀਟਲ ਬੱਕਰੀ ਖਾਸ ਕਰਕੇ, ਬੀਟਲ ਨਸਲ ਆਪਣੀ ਹੈਗੀ ਹੈ, ਰੱਖਣੀ ਵੀ ਚਾਹੀਦੀ ਹੈ, ਪਰ ਇਹਨੂੰ ਰਜਾ ਨਹੀਂ ਸਕਦੇ ਬਈ, ਬਹੁਤ ਔਖੀ ਰਜਾਉਣੀ, ਲਿੱਸੀ ਦੀ ਲਿੱਸੀ ਰਹਿੰਦੀ ਹੈ।
ਹੂੰ। ਅੱਛਾ।
ਹੁਣ ਜੇ ਕੋਈ ਅਸੀਂ ਹੁਣ ਗੁੱਜਰਾਂ ਦੀਆਂ ਬੱਕਰੀਆਂ ਵੇਖੀਆਂ, ਆਪਣੇ ਮਿੱਤਰ ਪਿਆਰੇ ਬਾਹਰ ਲੈ ਕੇ ਜਾਂਦੇ ਵੀ ਤਿੰਨ ਤਿੰਨ ਬੰਦੇ ਰੱਖੇ ਉਹਨਾਂ ਦੇ, ਛੇ ਛੇ ਬੰਦੇ ਵੀ ਰੱਖੇ ਅੱਧਿਆਂ ਦੇ, ਠੀਕ ਹੈ, ਉਹ ਡੇਢ ਡੇਢ ਲੱਖ ਰੁਪਈਆ ਵੀ ਦਿੰਦੇ ਆ।
ਹੂੰ।
ਆਪਣੇ ਬੰਦਾ ਰੱਖਦੇ ਆ ਵੀ ਪੰਜ ਛੇ ਹਜ਼ਾਰ ਵਾਲਾ ਇੱਧਰਲੇ ਮਲਵਈ, ਇੱਧਰ ਆਪਣੇ ਆ ਮੁਕਤਸਰ ਬਠਿੰਡੇ ਵਾਲੇ, ਹਾਂ ਨਸ਼ੇ ਵਾਲਾ ਭਾਲਦੇ।
ਦਿੰਦੇ। ਹੂੰ। ਨਸ਼ੇ ਵਾਲਾ ਬੰਦਾ ਭਾਲਦੇ ਆ ਯਾਰ।
ਦੂਜਾ ਜਿਹੜਾ ਆਮ ਦਿਹਾੜੀਆ ਜਿਹੜਾ ਮੁੰਡਾ ਖੁੰਡਾ, ਉਹ ਬੱਕਰੀਆਂ ਤੇ ਲੱਗਦਾ ਨਹੀਂ ਹੈ। ਨਾਲੇ ਕੰਮ ਉਵੇਂ ਸੌਖਾ ਦੂਜੀ ਦਿਹਾੜੀ ਨਾਲੋਂ, ਚੰਮ ਪਟਾਉਣ ਨਾਲੋਂ ਕੰਮ ਬਹੁਤ ਸੌਖਾ ਹੈ।
ਹੂੰ। ਹੂੰ।
ਮੈਂ ਇਹ ਵੀ ਕਹਿਣਾ ਜਿਹੜੇ ਭਰਾ ਮਜ਼ਦੂਰੀ ਕਰਦੇ ਚਾਰ ਸੌ ਤੇ, ਉਹ ਬੱਕਰੀਆਂ ਦੇ ਨਾਲ ਲੱਗਣ। ਜੇ ਨਹੀਂ ਤੁਹਾਨੂੰ ਕੋਈ ਲਾਉਂਦਾ ਮੈਨੂੰ ਦੱਸੋ। ਬੱਕਰੀਆਂ ਚਾਰਨੀਆਂ, ਚੰਗੀ ਚਾਹ ਪੀਣੀ ਹੈ, ਚੰਗੇ ਲੀੜੇ ਪਾ ਕੇ ਤੁਰਨਾ, ਠੀਕ ਹੈ।
ਹੂੰ।
ਤੋਰਾ ਫੇਰਾ ਹੈਗਾ, ਦੋ ਦਸ ਦਿਨ ਪੰਦਰਾਂ ਦਿਨ ਥੱਕੋਗੇ, ਮੁੜ ਕੇ ਤੁਸੀਂ ਪੱਕ ਜਾਓਗੇ, ਠੀਕ ਹੈ।
ਪੱਕ ਜਾਂਦਾ ਬੰਦਾ।
ਸਿਰਾ ਕੰਮ ਹੈਗਾ ਆਪਦਾ, ਵਧੀਆ ਦਰਖਤਾਂ ਹੇਠਾਂ ਰਹਿਣਾ, ਹਰਿਆਲੀ 'ਚ ਰਹਿਣਾ, ਬਿਮਾਰੀਆਂ ਉਵੇਂ ਨਹੀਂ ਲੱਗਦੀਆਂ, ਠੀਕ ਹੈ।
ਹੂੰ।
ਇਹ 'ਚ ਬਈ ਇਹ ਚੀਜ਼ ਨਹੀਂ ਮਿਲਦੀ। ਤੇ ਜੇ ਘਰੇ ਬੰਨ੍ਹ ਕੇ ਬੀਟਲ ਆਪਾਂ ਪਾਲ ਲਾਂਗੇ, ਨਹੀਂ ਪਾਲ ਸਕਦੇ ਜਾਂ ਖਰਚਾ ਡਬਲ ਕਰਨਾ ਪਊਗਾ, ਠੀਕ ਹੈ। ਜਿਹੜਾ ਨਵਾਂ ਬੰਦਾ, ਹੁਣ ਮੈਂ ਤਾਂ ਸਾਰਿਆਂ ਨੂੰ ਬਈ ਬਰਬਰੀ ਰਖਾਈ ਜਾਂਦਾ ਜਾਂ ਭੇਡਾਂ ਰਖਾਈ ਜਾਂਦਾ।
ਅੱਛਾ।
ਬਰਬਰੀ ਬੱਕਰੀ ਨਵੇਂ ਬੰਦੇ ਵਾਸਤੇ ਏਡੀ ਕਾਮਯਾਬ ਆ ਬਈ, ਠੀਕ ਹੈ।
ਹੂੰ।
ਐਂ ਤੂੜੀ ਤੰਦ ਪਾਲਾ, ਕੋਈ ਨੀਰਾ ਪੱਠਾ ਲਿਆਉਣ ਦੀ ਲੋੜ ਨਹੀਂ, ਹਰਾ ਚਾਰਾ ਪਾ ਦੇ ਇਹਨੂੰ, ਥੋੜ੍ਹੇ ਦਾਣਿਆਂ ਨਾਲ ਰੱਜ ਜਾਂਦੀ ਹੈ, ਬਿਮਾਰੀ ਘੱਟ ਆਉਂਦੀ ਹੈ, ਬਿਮਾਰ ਚੁਸਤ ਹੁੰਦੀ ਹੈ ਬੱਕਰੀ, ਫਰਤੀਲੀ ਹੁੰਦੀ ਹੈ। ਮੇਮਣੇ ਦੇ ਇੱਕ ਦਿਨ ਦੇ ਆਪ ਦੁੱਧ ਪੀ ਲੈਂਦੇ ਆ ਬਈ ਲੇਲੇ ਵਾਂਗੂ, ਠੀਕ ਹੈ।
ਹੂੰ। ਪੀ ਲੈਂਦੇ।
ਬੜਾ ਸਿਰਾ ਕੰਮ ਹੈ।
ਬਾਕੀ ਵਿਕਦੀ ਵੀ ਸੌਖੀ ਆ ਨਾ।
ਹਾਂ, ਹੁਣ ਜਿਹੜੀ ਬਰਬਰੀ ਇੰਨੀ ਮੰਗ ਵਧੀਆ ਆਪਣੇ ਕਰਕੇ ਵਧੀਆ, ਆਪਾਂ ਇੰਨੀਆਂ ਵੀਡੀਓ ਪਾਈਆਂ ਬਰਬਰੀ ਤੇ, ਸਾਰੇ ਲੋਕ ਹੁਣ ਬਰਬਰੀ ਲਈ ਜਾਂਦੇ ਆ ਤੇ ਉਹ ਕਾਮਯਾਬ ਵੀ ਹੈ ਬਈ, ਠੀਕ ਹੈ।
ਹੂੰ।
ਕਿਉਂਕਿ ਬਰਬਰੀ ਆਪਣੇ ਏਰੀਏ 'ਚ ਮਿਲ ਵੀ ਸੌਖੀ ਜਾਂਦੀ ਹੈ।
ਹੂੰ।
ਤੇ ਬੀਟਲ ਤਾਂ ਬਈ ਫਿਰ ਐਂ ਭਾਲਣੀਆਂ ਪੈਂਦੀਆਂ। ਬੀਟਲ ਅਗਲਾ ਅੱਠ ਦੰਦ ਬੱਕਰੀ ਵੇਚਦਾ, ਦੋ ਦੰਦ ਕੋਈ ਚਾਰ ਦੰਦ ਪੱਠ ਵੇਚਦੇ ਨਹੀਂ ਚੰਗੀ ਬਈ, ਤੇ ਉਹ ਜੇ ਰੇਟ ਹੀ ਬਾਲੇ 'ਚ ਜਾਂਦੀ ਹੈ।
ਹੂੰ। ਸਹੀ ਹੈ।
ਤੁਸੀਂ ਪਹਿਲਾਂ ਸਟਾਰਟਿੰਗ ਇਹੀ ਅਸੀਂ ਦੱਸਦੇ ਹਾਂ ਵੀ ਕਿਹੜੀ ਨਸਲ ਰੱਖਣੀ ਹੈ ਤੁਹਾਡੀ ਸਿਲੈਕਸ਼ਨ 'ਚ।
ਹੂੰ।
ਹੁਣ ਕਈ ਧੱਕੇ ਨਾਲ, ਨਹੀਂ ਨਹੀਂ ਜੀ ਉਹ ਪਹਾੜੀ ਬੱਕਰੀ ਦੀ ਕਿਹੜੀ ਡਿਮਾਂਡ ਆ, ਸਾਨੂੰ ਹੀ ਸਵਾਲ ਕਰੀ ਜਾਂਦੇ ਆ।
ਹੂੰ।
ਅਸੀਂ ਕਹਿੰਦੇ ਹਾਂ ਬਈ ਠੀਕ ਹੈ ਬੀਟਲ ਦਵਾ ਦਿੰਦੇ ਹਾਂ।
ਸਹੀ ਹੈ।
ਫਿਰ ਬੀਟਲ ਬਈ ਮੂੰਹ 'ਚ ਹੱਥ ਭਾਲਦੀ ਆ ਉਹ ਤਾਂ, ਦਾਣਾ ਖੁੱਲ੍ਹਾ ਚਾਹੀਦਾ ਉਹਨੂੰ, ਸਾਰਾ ਸੇਵਾ ਖੁੱਲ੍ਹੀ ਚਾਹੀਦੀ ਆ।
ਹੂੰ।
ਮੇਮਣਿਆਂ 'ਚ ਬਈ ਫੁੱਲ ਦੁੱਧ ਪਿਆਉਣਾ ਪੈਂਦਾ, ਕੱਦ ਕਾਠ ਕਢਾਉਣਾ ਪੈਂਦਾ, ਖੇਡ ਪਾਣੀ ਖੇਡਣਾ ਪੈਂਦਾ, ਫੇਰ ਜਾ ਕੇ ਮੇਮਣੇ ਚੰਗਾ ਰੇਟ ਵਟਾਉਂਦੇ ਆ।
ਸਹੀ ਹੈ।
ਨਹੀਂ ਬਈ ਤੁਸੀਂ ਵੇਖਿਆ ਹੋਣਾ ਇਕੱਲੇ ਢਿੱਡ ਹੀ ਹੁੰਦੇ ਮੇਮਣਿਆਂ ਦੇ, ਗਾਂਢ ਲਈ ਪਈ ਪਈ ਹੁੰਦੀ ਏਡੇ ਏਡੇ ਉੱਤੇ ਉਹਦੇ ਜੱਤ ਆ ਜਾਂਦੀ ਆ।
ਢਿੱਡ ਹੀ ਹੁੰਦੇ ਆ। ਹੂੰ। ਜਿਨ੍ਹਾਂ ਦੇ ਬਈ ਜਿਨ੍ਹਾਂ ਨੇ ਸਾਂਭੇ ਆ, ਜਿਨ੍ਹਾਂ ਕੋਲੇ ਬਰੀਡ ਆ, ਉਹਨਾਂ ਦੇ ਚਾਰ ਚਾਰ ਮਹੀਨਿਆਂ ਦੇ।
ਜਿਹੜੀ ਬਾਈ ਸੰਭਾਈ ਆ ਉਹਦਾ ਤਾਂ ਬਾਈ ਦਸ ਬਾਰਾਂ ਹਜ਼ਾਰ ਦਾ ਦੇਸੀ ਬੱਚਾ ਹੀ ਵਿਕਦਾ ਬੱਕਰਾ, ਜਿਹਦੀ ਚੰਗੀ ਗਰੋਥ ਆ।
ਹੂੰ।
ਮੀਟ ਬਹੁਤ ਮਹਿੰਗਾ ਹੋਇਆ ਪਿਆ ਬੱਕਰੇ ਦਾ।
ਜਿਨ੍ਹਾਂ ਕੋਲੇ ਬਈ ਬਰੀਡ ਸਾਂਭੀ ਆ, ਹੁਣ ਤਿੰਨ ਤਿੰਨ ਮਹੀਨਿਆਂ ਦੇ ਬੱਚੇ ਵੀਹ ਵੀਹ ਤੀਹ ਤੀਹ ਹਜ਼ਾਰ ਦੇ ਵੇਚੀ ਜਾਂਦੇ ਆ, ਤੇ ਨਹੀਂ ਬੰਦੇ ਦਾ ਸਾਲ ਦਾ ਬੱਕਰਾ ਵੀ ਨਹੀਂ ਕਈਆਂ ਦਾ ਪੰਦਰਾਂ ਹਜ਼ਾਰ ਦਾ ਵਿਕਦਾ ਹਨਾ।
ਹਾਂ, ਹੁਣ ਕਈ ਇਹ ਵੀ ਕਹਿ ਦਿੰਦੇ ਵੀ ਠੱਗੀ ਮਾਰਦਾ ਰੇਟ ਯਾਰ ਦਸ ਹਜ਼ਾਰ ਦਾ ਮੇਮਣਾ ਤੂੰ ਤੀਹ ਦਾ ਦੇਈ ਜਾਂਦਾ।
ਹੂੰ।
ਉਹ ਅਗਲੇ ਦੀ ਬਈ ਸੇਵਾ ਹੈਗੀ ਆ ਹਨਾ, ਉਹ ਚੀਜ਼ ਹੁੰਦੀ।
ਸੇਵਾ ਬਾਕੀ ਬਰੀਡ ਆ ਹਨਾ।
ਹਾਂ, ਇਹੀ ਅਸੀਂ ਦੱਸਦੇ ਹਾਂ ਵੀ ਕਿਹੜੀ ਨਸਲ ਤੋਂ ਕੰਮ ਸ਼ੁਰੂ ਕਰਨਾ, ਕਿੰਨੇ ਨਗਾਂ ਤੋਂ ਕਰਨਾ, ਗਿਣਤੀ ਦਾ ਵੀ ਦੱਸਦੇ ਹਾਂ। ਪਹਿਲਾਂ ਮੈਂ ਕਾਉਂਸਲਿੰਗ ਕਰਦਾ ਅਗਲੇ ਦੀ, ਜਿਹੜਾ ਮੈਨੂੰ ਸੀਟ ਬੁੱਕ ਕਰਾ ਲੈਂਦਾ ਉਹਨੂੰ ਦੱਸਦਾ ਵੀ ਘਰੇ ਕੀ ਹੈ ਤੇਰੇ, ਤੇਰੀ ਜੇਬ 'ਚ ਕਿੰਨੇ ਪੈਸੇ, ਤੇਰੇ ਖੇਤ ਕੀ ਹੈ, ਤੇਰਾ ਕੀ ਕਰਦਾ ਤੂੰ, ਕੀ ਆ ਸਾਈਡ ਬਿਜ਼ਨਸ ਆ ਤੇਰਾ, ਸਾਰਾ ਦੱਸ ਕੇ ਉਹਨੂੰ ਦੱਸਦਾ ਬਈ ਇੰਨੀਆਂ ਬੱਕਰੀਆਂ ਤੋਂ ਵੱਧ ਨਾ ਰੱਖੀ, ਨਹੀਂ ਤੇਰਾ ਭਾਂਡਾ ਖੜਕੂਗਾ।
ਠੀਕ ਹੈ। ਹੂੰ। ਹੂੰ।
ਕਈ ਹੁਣ ਤਕੜੇ ਆ ਜਾਂਦੇ, ਉਹਨਾਂ ਨੂੰ ਉਹ ਜਿਹਾ ਹਿਸਾਬ ਦੱਸਣਾ ਪੈਂਦਾ। ਹਰੇਕ ਨੂੰ ਇੱਕ ਰੱਸੇ ਵਜਦੀ ਆਪਾਂ ਟ੍ਰੇਨਿੰਗ ਤੇ ਥੋੜ੍ਹਾ ਟਪਾ ਸਕਦੇ ਹਾਂ।
ਸਹੀ ਆ।
ਚਲੋ ਜਿਹੜੀ ਬਿਮਾਰੀਆਂ ਦਵਾਈ ਉਹ ਤਾਂ ਇੱਕ ਚੀਜ਼ ਹੀ ਹੁੰਦੀ ਹੈ, ਪਰ ਮੈਂ ਕਾਉਂਸਲਿੰਗ ਕਰਕੇ ਦੱਸਦਾ ਵੀ ਕੀ ਕੀ ਚੀਜ਼ ਕਰਨੀ, ਕਿੱਥੋਂ ਰੱਖਣਾ ਤੁਸੀਂ।
ਟ੍ਰੇਨਿੰਗ ਦਾ ਬਈ ਇਹ ਦੇਖੋ ਤੁਸੀਂ, ਹੁਣ ਮੰਨ ਲਓ ਦਸ ਬੰਦੇ ਟ੍ਰੇਨਿੰਗ ਲੈ ਰਹੇ ਆ, ਪਹਿਲਾਂ ਉਹ ਸੋਚ ਕੇ ਆਏ ਆ ਬੱਕਰੀ ਪਾਲਣ ਕਰਨਾ ਹਨਾ। ਜਿਹੜੇ ਬੰਦੇ ਮੰਨ ਲਓ ਜ਼ਿਆਦਾ ਲੰਮਾ ਨਹੀਂ ਤੁਰਦੇ ਹਨਾ, ਜਦੋਂ ਟ੍ਰੇਨਿੰਗ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਸਾਂਭ ਸੰਭਾਲ ਬਾਰੇ, ਰੱਖ ਰਖਾਅ ਬਾਰੇ, ਦਵਾਈਆਂ ਬਾਰੇ, ਉਹ ਆਪਦਾ ਮਨ ਬਦਲ ਲੈਂਦੇ ਆ ਵੀ ਯਾਰ ਆਪਣੇ ਇਹ ਕੰਮ ਨਹੀਂ ਲੋਟ ਆਉਣਾ।
ਹਾਂ, ਉਹ ਕੈਂਸਲ ਕਰ ਇਰਾਦਾ।
ਤੇ ਜਿਹੜਾ ਬੰਦੇ ਨੂੰ ਮਾੜਾ ਮੋਟਾ ਡਾਊਟ ਹੁੰਦਾ ਕਿਸੇ ਗੱਲ ਦਾ ਵੀ ਯਾਰ ਆਹ ਕੰਮ ਕਿਵੇਂ, ਉਹ ਪੂਰਾ ਮਨ ਬਣਾ ਕੇ ਆਇਆ ਹੁੰਦਾ, ਉਹ ਬੰਦਾ ਹੌਸਲੇ 'ਚ ਹੋ ਜਾਂਦਾ, ਮੋਟੀਵੇਟ ਹੋ ਜਾਂਦਾ ਵੀ ਆਪਾਂ ਹੁਣ ਨਹੀਂ ਦਬਦੇ ਯਾਰ।
ਬਈ ਟ੍ਰੇਨਿੰਗ ਦਾ ਇਹੀ ਫਾਇਦਾ ਬਈ ਐ ਨਹੀਂ ਟ੍ਰੇਨਿੰਗ ਕਰ ਲਈ ਤੇ ਬੱਕਰੀਆਂ ਰੱਖਣੀਆਂ ਹੀ ਸੌ ਪਰਸੈਂਟ।
ਹੂੰ ਹੂੰ
ਹੁਣ ਤੁਸੀਂ ਵੀਡੀਓ ਦੇਖ ਦੇਖ ਕੇ ਮੇਰੀਆਂ ਵੀਡੀਓ ਵੀ ਵੇਖ ਕੇ ਬਹੁਤ ਫਸੀ ਜਾਂਦੇ ਆ।
ਹੂੰ
ਮੇਰੇ ਪੁਲਿਸ ਵਾਲੀਆਂ ਵੀਡੀਓ ਬਈ ਇਹਨੇ ਰੱਖ ਲਈਆਂ ਤੇ ਆਪਾਂ ਵੀ ਰੱਖ ਸਕਦੇ ਆ। ਉਹ ਕੀ ਹੁੰਦਾ, ਨਾ ਨੌਲੇਜ ਹੁੰਦੀ ਨਾ, ਉਹ ਬੱਕਰੀਆਂ ਗਲਤ ਲੈ ਲੈਂਦੇ ਆ, ਠੀਕ ਹੈ।
ਦੇਖਾ ਦੇਖੀ ਨਾ ਕਰੋ ਬਈ। ਹਾਂ
ਉਹ ਕਹਿੰਦਾ ਬਈ ਤੇਰੀਆਂ ਵੇਖ ਕੇ, ਮੈਂ ਫਿਰ ਅਗਲੇ ਨੂੰ ਕਹਿਣਾ ਯਾਰ ਮੈਨੂੰ ਵੇਖਿਆ, ਮੇਰੀ ਸਾਰੀਆਂ ਗੱਲਾਂ ਤਾਂ ਸੁਣੋ, ਠੀਕ ਹੈ।
ਹੂੰ
ਟ੍ਰੇਨਿੰਗ ਦਾ ਕੀ ਹੁੰਦਾ, ਪੰਤਾਲੀ ਸੌ ਚ ਦੇਤਾ, ਠੀਕ ਹੈ, ਰੋਟੀ ਪਾਣੀ ਵੀ ਦੇਣਾ, ਸਾਰਾ ਕੁਝ ਦੇਣਾ, ਚਲੋ ਮੈਨੂੰ ਤਾਂ ਪੈਸੇ ਬਣ ਗਏ ਨਾ ਬਣ ਗਏ, ਤੁਹਾਡਾ ਪੰਤਾਲੀ ਸੌ ਗਿਆ, ਪਰ ਪੰਤਾਲੀ ਸੌ 'ਚ ਤੁਹਾਨੂੰ ਇਹ ਪਤਾ ਲੱਗ ਜਾਊ ਅਸੀਂ ਬੱਕਰੀ ਪਾਲਣ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਜੇ ਕਰ ਲਓਗੇ ਤੁਹਾਡਾ ਪੰਤਾਲੀ ਸੌ ਤੇ ਬਈ ਤੁਹਾਡਾ ਪੰਤਾਲੀ ਹਜ਼ਾਰ ਬਚੂਗਾ, ਠੱਗੀ ਤੋਂ ਬਚੋਗੇ, ਜਾਨਵਰ ਬਿਮਾਰ ਘੱਟ ਹੋਣਗੇ, ਕਿਉਂਕਿ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਹੋਣਾ ਬਈ ਇਹਨੂੰ ਇੰਨਾ ਹੀ ਪਾਉਣਾ, ਰੁੱਤਾਂ ਦੇ ਹਿਸਾਬ ਨਾਲ ਹੋਣਾ, ਮੀਂਹ ਦੀ ਰੁੱਤ ਆ ਗਈ ਹੁਣ ਬਿਮਾਰੀ ਪਊਗੀ, ਗਾਂਹ ਠੰਡ ਆਊਗੀ ਕੀ ਪ੍ਰਬੰਧ ਕਰਨਾ, ਫਿਰ ਗਰਮੀ ਆਊ, ਕੱਲੀ ਕੱਲੀ ਚੀਜ਼ ਚਾਰਿਆਂ ਦਾ, ਫੀਡ ਦਾ ਤੇ ਦਵਾਈਆਂ ਦਾ, ਮੈਡੀਸਨ, ਦੇਸੀ ਇਲਾਜ ਬਹੁਤ ਦੱਸਦੇ ਆ ਬਈ ਆਪਾਂ, ਠੀਕ ਹੈ।
ਹੂੰ ਹੂੰ ਬਈ ਤੁਸੀਂ
ਪੁਰਾਣੇ ਆਪਣੇ ਫਾਰਮਰ ਕਿੰਨੇ ਆਉਂਦੇ ਆ ਬਈ, ਗੁਰਜੀਤ ਹੋ ਗਿਆ, ਤੁਸੀਂ ਆਉਣੇ ਆ, ਹੋਰ ਬੰਦੇ ਆਉਂਦੇ ਆ ਬਈ, ਹਨਾ, ਉਹ ਆਪਦਾ ਤਜਰਬਾ।
ਹੂੰ
ਇਹ ਨੀ ਗਾ ਬਈ ਸਾਰਾ ਦਿਨ ਇੱਕ ਥਾਂ ਬੰਨ ਕੇ ਕਿਤਾਬਾਂ ਬਹਾ ਕੇ ਕਾਪੀਆਂ ਤੇ ਲਿਖਾਈ ਜਾਵਾਂਗੇ।
ਹੂੰ
ਇੱਥੇ ਵਿੱਚ ਆਪਾਂ ਵਰਕ ਵੀ ਕਰਾਉਣੇ ਆ, ਧਾਰਾਂ ਮਰਾਉਣੇ, ਥਣ ਚੈੱਕ ਕਰਾਉਣੇ ਆ, ਨਹੁੰ ਕਟਾਉਣੇ ਆ, ਹਨਾ। ਜਿੰਨਾ ਕੁ ਟਾਈਮ ਹੁੰਦਾ ਆਪਾਂ ਸਾਰਾ ਕੁਛ ਤਾਂ ਨਹੀਂ ਸਿਖਾ ਸਕਦੇ ਦੋ ਦਿਨਾਂ 'ਚ, ਹਨਾ।
ਹੂੰ
ਆਪਾਂ ਫੇਰ ਵੀ ਛੋਟ ਦਿੱਤੀ ਹੁੰਦੀ ਵੀ ਦੋ ਦਿਨ ਵੱਧ ਲਾਉਣੇ ਕਿਸੇ ਨੇ ਲਾ ਲਓ, ਕੋਈ ਫੀਸ ਨਹੀਂ, ਕੋਈ ਉਹ ਨਹੀਂ।
ਲਾ ਲਓ ਬਈ। ਹੁਣ ਅਣਜਾਣ ਪੁਣੇ ਦੀ ਗੱਲ ਆ, ਹੁਣ ਕਈ ਬੰਦਿਆਂ ਨੂੰ ਇਹ ਨਹੀਂ ਪਤਾ ਜਿਹੜਾ ਆਪਾਂ ਮੂੰਗੀ ਨਹੀਂ ਕੱਢਦੇ, ਗ੍ਰਾਮੋਕਸੋਨ ਦਵਾਈ ਦੀ ਸਪਰੇਅ ਕਰ ਦਿੰਦੇ ਆ, ਉਹਦਾ ਚਾਰਾ ਹੁੰਦਾ ਕੂਟਲ ਕੰਬਾਈਨ ਕੱਢ ਦਿੰਦੀ ਆ, ਕਈ ਬੰਦੇ ਉਹ ਵੀ ਪਾਈ ਜਾਂਦੇ ਆ ਹਨਾ।
ਹਾਂ ਉਹ ਪਾਈ ਜਾਂਦੇ ਆ।
ਫਿਰ ਪੁੱਛਦੇ ਆ ਬਈ ਯਾਰ ਉਹ ਪਾ ਸਕਦੇ ਆ ਸਪਰੇਅ ਵਾਲਾ ਨੀਰਾ, ਫਿਰ ਦੱਸੀਦਾ ਵੀ ਬਈ ਉਹ ਨਹੀਂ ਪੈਂਦਾ ਹੁੰਦਾ, ਬੱਕਰੀਆਂ ਦਾ ਨੁਕਸਾਨ ਹੋ ਜਾਊਗਾ। ਜਿਹਨੂੰ ਜਾਣਕਾਰੀ ਆ ਉਹ ਨੀਰਾ ਵੀ ਦੇਖ ਕੇ ਖਰੀਦੂਗਾ ਵੀ ਇਹ 'ਚ ਫਲੀ ਹੈਗੀ ਆ, ਦਾਣਾ ਹੈਗਾ, ਜਾਂ ਇਹ 'ਚ ਕਿਵੇਂ ਦੀ ਕੁਆਲਿਟੀ ਆ, ਗਲਿਆ ਤਾਂ ਨਹੀਂ ਨੀਰਾ, ਪੁਰਾਣਾ ਤਾਂ ਨਹੀਂ ਹਨਾ। ਇਹ ਚੀਜ਼ਾਂ ਮੈਟਰ ਕਰਦੀਆਂ। ਜਦੋਂ ਜਾਨਵਰ ਖਰੀਦਣਾ ਉਦੋਂ ਵੀ ਜਿਹੜਾ ਪਾਰਖੂ ਬੰਦਾ ਉਹ ਦੇਖ ਕੇ ਖਰੀਦੂਗਾ ਵੀ ਜਾਨਵਰ ਤੰਦਰੁਸਤ ਆ, ਦੰਦਾਂ ਤੋਂ ਕਿਵੇਂ ਆ, ਇਹਨੂੰ ਕੋਈ ਬਿਮਾਰੀ ਤਾਂ ਨਹੀਂ।
ਹਾਂ ਹੁਣ ਨਵੇਂ ਬੰਦੇ ਨੂੰ ਵੀ ਦੰਦਾਂ ਦਾ ਨਹੀਂ ਪਤਾ ਹੁੰਦਾ, ਉਮਰ ਦਾ ਉਹਨੂੰ ਬੁੱਢੀ ਦੇ ਦਿੰਦੇ ਬੱਕਰੀ
ਹੂੰ ਹਾਂ, ਬਾਕੀ ਆਏਂ ਆ ਵੀ ਕੋਈ ਵੀ ਬੰਦਾ ਇੱਕ ਦੋ ਦਿਨਾਂ ਦੀ ਟ੍ਰੇਨਿੰਗ ਕਰਕੇ ਪੂਰਾ ਨਹੀਂ ਸਿੱਖ ਸਕਦਾ, ਪਰ ਜਿਹੜੀ ਬੇਸਿਕ ਨੌਲੇਜ ਹੁੰਦੀ ਆ ਉਹ ਆਪਾਂ ਨੂੰ ਮਿਲ ਜਾਂਦੀ ਆ।
ਬਈ, ਨੀਂਹ ਬੰਨੀ ਜਾਂਦੀ ਆ।
ਹਾਂ
ਉਦੋਂ ਗਾਂਹ ਤਾਂ ਤੁਹਾਨੂੰ ਪਤਾ ਤਾਂ ਘਰੇ ਰੱਖੇ ਤੋਂ ਹੀ ਲੱਗਣਾ।
ਹੂੰ
ਅਸੀਂ ਕਿੰਨਾ ਮਰਜ਼ੀ ਮੱਥਾ ਮਾਰੀ ਜਾਈਏ, ਤੁਸੀਂ ਤੁਹਾਨੂੰ ਫੁੱਲ ਨਹੀਂ ਸਿਖਾ ਸਕਦੇ।
ਹਾਂ
ਜੇ ਤੁਸੀਂ ਆਪ ਰੱਖੋਗੇ, ਤੁਹਾਡੀ ਆਪ ਬੱਕਰੀ ਬਿਮਾਰ ਹੋਊਗੀ, ਆਪਦੇ ਹੱਥੀਂ ਇਲਾਜ ਕਰੋਗੇ, ਫੇਰ ਤਜਰਬਾ ਤੁਹਾਨੂੰ ਆਉਣਾ।
ਹੂੰ
ਤੇ ਇਸੇ ਵਾਸਤੇ ਵੀ ਮੈਂ ਕਹਿਣਾ ਦੋ ਤਿੰਨ ਸਾਲ ਲੱਗ ਜਾਂਦੇ ਆ ਇਹ 'ਚ ਬਈ, ਬਾਹਲਾ ਤੱਤਾ ਕਾਹਲਾ ਕੋਈ ਬੰਦਾ ਨਾ ਆਵੇ ਬੱਕਰੀ ਪਾਲਣ 'ਚ, ਤੱਤਾ ਕਾਹਲੇ ਤੇ ਕੰਮ ਹੈ ਨੀ ਗਾ।
ਹੂੰ ਸਹੀ ਆ।
ਹਾਂ ਬਾਕੀ ਹੁਣ ਬਈ ਹੈਗੀ ਆ ਟ੍ਰੇਨਿੰਗ ਆਪਣੀ ਅਠਾਈ ਉਨੱਤੀ ਦੀ, ਠੀਕ ਆ, ਉਹ 'ਚ ਸੀਟ ਬੁੱਕ ਕਰਵਾ ਸਕਦੇ ਆ।
ਹੂੰ
ਤੇ ਹੁਣ ਕਈ ਵਾਰੀ ਫੋਨ ਬਈ ਨਹੀਂ ਚੱਕੀ ਦੇ, ਜਗਮੀਤ ਬਾਹਲੇ ਆ ਜਾਂਦੇ ਆ, ਜਾਂ ਮੇਰੇ ਨਾ ਘਰੇ ਇੱਥੇ ਪ੍ਰੋਬਲਮ ਆ, ਨੈਟਵਰਕ ਨਹੀਂ ਹੁੰਦਾ, ਮੈਂ ਚੱਕਦਾ ਨਹੀਂ, ਆਵਾਜ਼ ਨਹੀਂ ਆਉਂਦੀ।
ਹੂੰ
ਤੁਸੀਂ ਬਈ WhatsApp message ਕਰ ਦਿਆ ਕਰੋ, ਠੀਕ ਹੈ।
ਠੀਕ ਹੈ।
ਬਾਕੀ ਕਿਸੇ ਨੇ ਵੀ ਫਾਰਮ ਫ੍ਰੀ ਦੀ ਵੀ ਸਲਾਹ ਲੈਣੀ ਆ ਨਾ, ਉਹ ਹਰ ਐਤਵਾਰ ਆ ਸਕਦੇ ਆ, ਫਾਰਮ ਵਿਜ਼ਿਟ ਕਰ ਸਕਦੇ ਆ, ਠੀਕ ਹੈ, ਨੌਲੇਜ ਲੈ ਸਕਦੇ ਆ, ਸ਼ੈੱਡ ਪਾਉਣਾ ਸ਼ੈੱਡ ਮਿਣ ਸਕਦੇ, ਕਿਹੜੀ ਦਿਸ਼ਾ 'ਚ, ਸਾਰਾ ਕੁਝ ਆਪਾਂ ਬਈ ਫ੍ਰੀ ਆਫ ਕੋਸਟ ਵੀ ਦੱਸਦੇ ਆ।
ਹੂੰ।
ਬਹੁਤ ਇੱਥੇ ਡੇਲੀ ਚਾਰ ਪੰਜ ਬੰਦੇ ਹਰ ਜ਼ਿਲ੍ਹਿਆਂ ਤੋਂ ਆਉਂਦੇ ਹੀ ਆ ਬਈ।
ਅੱਛਾ।
ਤੇ ਆਪਣਾ ਇਹ ਨਹੀਂ ਗਾ ਬਈ ਚਲੋ ਟ੍ਰੇਨਿੰਗ ਤੇ ਜਿਹੜਾ ਮਾਤੜ ਬੰਦਾ ਨਹੀਂ, ਉਹ ਊਂ ਵੀ ਵੈਸੇ ਵੀ ਵੇਖ ਸਕਦਾ।
ਦੇਖ ਸਕਦਾ।
ਹਾਂ, ਇਹ ਚੀਜ਼ ਹੋ ਜਾਂਦੀ ਹੈ ਤੇ ਵੱਖ ਵੱਖ ਹੁੰਦਾ ਬਈ ਹਨਾ। ਤੇ ਹਰੇਕ ਨੂੰ ਇੱਕ ਰੱਸੇ ਨਾਲ ਟਪਾਇਆ ਕਰੋ, ਠੱਗੀ ਆ ਚੋਰੀ ਆ, ਅੱਜ ਕੱਲ੍ਹ ਕੋਈ ਠੱਗੀ ਚੋਰੀ ਨਹੀਂ ਬਈ ਖਾਂਦਾ, ਹਰੇਕ ਤੇਜ਼ ਤੋਂ ਤੇਜ਼ ਫਿਰਦਾ।
ਹੂੰ। ਹੂੰ।
ਮੇਰਾ ਹੋਊ ਨਾ ਮੈਂ ਕਹਿੰਦਾ ਠੱਗੀ ਮਾਰ ਲੂੰ, ਅੱਜ ਦੇ ਟਾਈਮ 'ਚ ਨਹੀਂ ਠੱਗੀ ਮਾਰ ਸਕਦਾ ਕੋਈ, ਠੀਕ ਹੈ।
ਨਹੀਂ।
ਤੇ ਸਾਰਾ ਆਪਦੇ ਬਈ ਅਗਲਾ ਗਾਉਣ ਨੂੰ ਆਉਂਦਾ, ਠੀਕ ਹੈ, ਸਿੱਖਣ ਆਉਂਦਾ, ਤੇ ਸਿੱਖ ਕੇ ਕਰੋਗੇ ਬਈ ਬਾਹਲਾ ਵਧੀਆ ਗੱਲ ਆ। ਮੈਂ ਨਹੀਂ ਕਹਿੰਦਾ ਮੈਥੋਂ ਸਿੱਖ ਲਓ, ਕਿੱਥੋਂ ਵੀ ਸਿੱਖ ਲਓ, ਸਿੱਖ ਕੇ ਕੰਮ ਕਰੋ।
ਹੂੰ।
ਬੱਕਰੀਆਂ ਦਾ ਨਹੀਂ ਇਕੱਲਾ, ਮੁਰਗੀਆਂ ਦਾ ਵੀ। ਆਹ ਮੈਂ ਮੁਰਗੀਆਂ ਦਾ ਬਿਨਾਂ ਸਿੱਖੇ ਕੀਤਾ ਸੀ ਬਈ, ਦੂਜੇ ਤੀਜੇ ਦਿਨ ਇੱਕ ਮਰ ਜਾਂਦੀ ਹੈ, ਦਵਾਈ ਦਾ ਨਹੀਂ ਪਤਾ ਲੱਗਦਾ, ਠੀਕ ਹੈ।
ਹੂੰ।
ਫਿਰ ਪੁੱਛਦੇ ਆ ਫੋਨ ਤੇ, ਉਹ ਗੱਲ ਨਹੀਂ ਬਣਦੀ ਬਈ।
ਨਹੀਂ ਬਣਦੀ।
ਜਿਹੜੀਆਂ ਚੀਜ਼ਾਂ ਆਪਾਂ ਟ੍ਰੇਨਿੰਗ ਲੈਣੀ ਆ ਸਿੱਖ ਕੇ ਕਰਾਂਗੇ, ਉਹਦਾ ਬਹੁਤ ਬਈ ਫਰਕ ਪਊਗਾ, ਠੀਕ ਹੈ।
ਹੂੰ।
ਉਹ ਕੱਲੀ ਕੱਲੀ ਚੀਜ਼ ਜਿਹੜੀ ਦੱਸਣੀ ਪੈਂਦੀ ਹੈ, ਸਾਰਾ ਸਮਝਾਉਣੇ ਆ, ਇੱਥੇ ਪ੍ਰੈਕਟੀਕਲ ਹੁੰਦਾ, ਬਹੁਤ ਕੁਛ ਹੁੰਦਾ ਬਈ।
ਠੀਕ ਆ ਬਾਈ। ਬਾਈ ਕਿਸੇ ਦਾ ਕੋਈ ਸਵਾਲ ਹੋਵੇ ਹਨਾ, ਤੇ ਤੁਸੀਂ ਕਮੈਂਟ 'ਚ ਪੁੱਛ ਸਕਦੇ ਹੋ, ਕਈ ਵਾਰੀ ਸੈਟਿੰਗ ਹੋ ਜਾਂਦੀ ਹੈ ਕਮੈਂਟ ਦੀ, ਪਤਾ ਨਹੀਂ ਲੱਗਦਾ।
ਅੱਜ ਕਮੈਂਟ ਨਹੀਂ ਆਇਆ
ਬਾਕੀ ਨਾ ਕਈ ਭਰਾ ਇਹ ਦਲੀਲ ਦਿੰਦੇ ਹੁੰਦੇ ਆ ਵੀ ਯਾਰ ਇਹ ਕੰਮ ਪਹਿਲਾਂ ਆਜੜੀ ਕਰਦੇ ਹੁੰਦੇ ਸੀਗੇ, ਇਹਨੂੰ ਟ੍ਰੇਨਿੰਗ ਦੀ ਕੀ ਲੋੜ ਆ ਹਨਾ। ਬਾਈ ਜਦੋਂ ਆਜੜੀਆਂ ਕੋਲੇ ਕੰਮ ਸੀਗਾ ਉਹ ਸੀ ਉਹਨਾਂ ਦਾ ਰੁਜ਼ਗਾਰ ਹਨਾ, ਉਹਨਾਂ ਦੀ ਰੋਟੀ।
ਇੱਕ ਹੁਣ ਉਹਦੇ ਨਾਲ ਕਮੈਂਟ ਕਰਿਆ ਮੇਰੀ ਵੀਡੀਓ, ਕਹਿੰਦਾ ਬਈ ਇੱਕ ਮਹੀਨਾ ਆਜੜੀ ਕੋਲੇ ਲਾ ਲਓ ਹਨਾ।
ਹਾਂ
ਆਜੜੀ ਬਈ ਸਾਨੂੰ ਦਵਾਈਆਂ ਪੁੱਛਦੇ ਆ ਜਦੋਂ ਬੱਕਰੀਆਂ ਬਾਹਰ ਜ਼ਹਿਰ ਖਾ ਜਾਂਦੀਆਂ।
ਬਾਈ ਆਜੜੀਆਂ ਦਾ ਜਿਹੜਾ ਸੀ।
ਨਾ ਤਾਂ ਅੱਜ ਕੱਲ੍ਹ ਬਾਹਰ ਚਾਰਨ ਵਾਲਾ ਟਾਈਮ ਰਿਹਾ, ਠੀਕ ਹੈ, ਨਾ ਬਈ ਉਹ ਬਨਸਪਤੀ ਰਹੀ ਹੈ, ਨਾ ਉਹ ਫਸਲਾਂ ਰਹੀਆਂ, ਨਾ ਚਰਾਂਦ ਰਹੀ ਹੈ, ਠੀਕ ਹੈ।
ਹੂੰ।
ਤੇ ਉਹ ਬਸ ਵਿਚਾਰੇ ਜਿਹੜੇ ਪੁਰਾਣੇ ਬੰਦੇ ਤੁਰੇ ਫਿਰਦੇ ਆ, ਠੀਕ ਹੈ। ਚੈਲੰਜ ਬਹੁਤ ਆ ਜੇ ਬਾਹਰ ਚਾਰਨਾ, ਜੰਗਲਾਤ ਮਹਿਕਮਾ ਨੀ ਬਈ ਖਹਿੜਾ ਛੱਡਦਾ, ਅੱਗੇ ਕੋਈ ਹੈ ਨਹੀਂ ਸੀ ਰੋਕ ਟੋਕ ਹਨਾ।
ਹੂੰ।
ਅੱਜ ਕੱਲ੍ਹ ਬਈ ਬਹੁਤ ਕੁਛ ਹੈਗਾ, ਦਰਖਤ ਬਹੁਤ ਲਾਈ ਜਾਂਦੀ ਸਰਕਾਰ ਹਨਾ, ਕੋਈ ਨੀ ਬਈ ਖਵਾਉਣ ਦਿੰਦਾ, ਐਵੇਂ ਪਰਚਾ ਕਰਾਉਂਗੇ।
ਹੂੰ।
ਜਿਹੜਾ ਕਾਮਯਾਬ ਤਰੀਕਾ ਸਟਾਲ ਫੀਡ ਦਾ ਹੀ ਹੋਊਗਾ, ਠੀਕ ਹੈ।
ਹੂੰ।
ਬਾਹਰ ਚਾਰਨਾ ਤੁਹਾਨੂੰ ਦੁੱਗਣਾ ਖਰਚਾ ਕਰਨਾ ਪਊਗਾ ਬਈ, ਤੋਰਾ ਫੇਰਾ ਕਰਨਾ ਪਊ, ਬੰਦੇ ਨਹੀਂ ਟਿਕਦੇ, ਠੀਕ ਹੈ। ਇਹਦੇ ਵਿੱਚ ਤੁਸੀਂ ਤੁਹਾਡੀਆਂ ਬੀਬੀਆਂ ਭੈਣਾਂ, ਮਾਤਾਵਾਂ ਭੈਣਾਂ ਕੋਈ ਵੀ ਕਰ ਸਕਦੀ ਹੈ, ਬੱਚਾ ਕਰ ਸਕਦਾ ਦਸ ਸਾਲ ਦਾ, ਤੇ ਬੜਾ ਸੈੱਟ ਕੰਮ ਆ ਬਈ ਇਹ ਜਿਹੜੀ ਸਟਾਲ ਫੀਡ ਦਾ।
ਬਾਕੀ ਆਜੜੀਆਂ ਦਾ ਬਈ ਮੇਨ ਰੁਜ਼ਗਾਰ ਸੀ ਹਨਾ, ਉਹ ਚਰਾਈ ਤੇ ਰੱਖਦੇ ਸੀ, ਆਪਦਾ ਘਰ ਤੋਰਦੇ ਸੀ। ਹੁਣ ਇਹ ਕੰਮ ਹੈਗਾ ਬਿਜ਼ਨਸ ਦੇ ਤੌਰ ਤੇ ਲੋਕ ਕਰ ਰਹੇ ਆ ਹਨਾ। ਬਿਜ਼ਨਸ ਦੇ ਤੌਰ ਤੇ ਜਦੋਂ ਕਰਨਾ ਆਪਾਂ ਕੰਮ, ਉਦੋਂ ਬਈ ਸਾਰੇ ਪੱਖ ਦੇਖਣੇ ਪੈਂਦੇ ਆ। ਜਦੋਂ ਆਜੜੀਆਂ ਕੋਲੇ ਮੰਨ ਲਓ ਸੌ ਨਗ ਆ, ਦਸ ਵੀਹਾਂ ਦਾ ਨੁਕਸਾਨ ਹੋ ਗਿਆ, ਪਿੱਛੇ ਅਗਲੀ ਝੋਲੀ ਬੱਚਿਆਂ ਦੀ ਆ ਗਈ, ਉਹਨਾਂ ਦਾ ਕਵਰ ਹੋ ਜਾਂਦਾ ਸੀ। ਤੁਸੀਂ ਅੱਜ ਦਸ ਨਗਾਂ ਤੋਂ ਫਾਰਮ ਸ਼ੁਰੂ ਕਰਨਾ, ਤੁਹਾਡਾ ਵਿੱਚੋਂ ਦੋ ਤਿੰਨ ਨਗਾਂ ਦਾ ਵੀ ਨੁਕਸਾਨ ਹੋ ਗਿਆ, ਤੁਹਾਡਾ ਸਾਲ ਭਰ ਕਵਰ ਹੀ ਨਹੀਂ ਹੋਣਾ, ਕਿੱਥੋਂ ਖਰਚੇ ਪੂਰੇ ਕਰਾਂਗੇ ਹਨਾ। ਇਹ ਆ ਵੀ ਜਿਵੇਂ ਬਾਈ ਨੇ ਕਿਹਾ, ਟ੍ਰੇਨਿੰਗ ਚਾਹੇ ਸਰਕਾਰੀ ਕਰੋ, ਕਿਤੋਂ ਵੀ ਕਰੋ, ਦੇਖ ਕੇ ਕਰੋ ਹਨਾ। ਟ੍ਰੇਨਿੰਗ ਕਰਨੀ ਜ਼ਰੂਰੀ ਆ, ਇਹ ਨਹੀਂ ਵੀ ਇੱਥੋਂ ਹੀ ਕਰਨੀ ਹੈ ਤੁਸੀਂ ਟ੍ਰੇਨਿੰਗ।
ਹਾਂ, ਆਪਾਂ ਤਾਂ ਕਹਿੰਦੇ ਨੀ ਬਈ ਸਾਡੇ ਤੋਂ ਲਓ, ਕਿੱਥੋਂ ਵੀ ਲੈ ਲਓ, ਪਰ ਉਹ ਟ੍ਰੇਨਿੰਗ ਦੇਣ ਜੋਗਾ ਹੋਵੇ ਬੰਦਾ, ਇੰਨੀ ਕੀ ਸਰਚ ਕਰ ਲਓ ਜੀ ਬਈ ਉਹਦਾ ਕੋਲੇ ਆਪਦੇ ਕੋਲੇ ਕਿੰਨਾ ਮਾਲ ਹੈ, ਕਿੰਨਾ ਚਿਰ ਉਹਨੇ ਕੰਮ ਕੀਤਾ।
ਹਾਂ। ਹੂੰ।
ਹੁਣ ਕਈ ਬੰਦੇ ਉਹ ਵੀ ਟ੍ਰੇਨਿੰਗਾਂ ਦੇ ਜਿਹਨਾਂ ਕੋਲੇ ਬੱਕਰੀਆਂ ਹੀ ਹੈ ਨਹੀਂ ਆਪਦੇ ਕੋਲੇ ਹਨਾ, ਵੇਚ ਖਰੀਦ ਹੀ ਨਹੀਂ ਕੀਤੀ ਕਿਸੇ ਨੇ, ਬੱਕਰੀ ਵੇਚਣ ਦਾ ਨਹੀਂ ਪਤਾ।
ਹਾਂ। ਖੋਲੀ ਮਾੜਾ ਕਮੈਂਟ ਆਇਆ ਉੱਪਰ, ਬਾਈ ਨੇ ਕਮੈਂਟ ਕੀਤਾ, ਇਨਕਮ ਨਵਾਂ ਵਾਧਾ ਕਿਵੇਂ ਕਰੂ ਜੀ?
ਐਵੇਂ ਜੀ।
ਇਨਕਮ 'ਚ ਵਾਧਾ ਕਿਵੇਂ ਕਰੂ ਨਵਾਂ? ਬਾਈ ਕਮੈਂਟ ਦੁਬਾਰਾ ਕਰਿਓ ਜੀ, ਸਮਝ ਨਹੀਂ ਆਈ ਤੁਹਾਡੇ ਕਮੈਂਟ ਦੀ। ਬਾਈ ਸੁਖਜਿੰਦਰ ਸਿੰਘ
ਇਹ ਆਮਦਨ ਚ ਤਾਂ ਬਈ ਵਾਧਾ ਆਏ ਆ ਇਹਦਾ YouTube ਤੇ।
ਖੋਲੀ YouTube। ਬਾਕੀ ਬਾਈ ਸਵਾਲ ਕਰੋ ਹਨਾ, ਆਪਾਂ ਬੈਠੇ ਆ ਹੋਰ ਪੰਜ ਛੇ ਮਿੰਟ।
ਕੋਈ ਵੀ ਬਈ ਬੱਕਰੀਆਂ ਦਾ ਕੋਈ ਵੀ ਸਵਾਲ ਆ ਨਾ, ਉਹ ਦੱਸ ਦੇ ਸਾਨੂੰ।
ਹਾਂ, ਆਪਣੀ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਲਈ ਕਰ ਰਹੇ, ਜਿਹੜੇ ਕਮੈਂਟ ਆਉਂਦੇ ਆ ਹਨਾ, ਉਹਨਾਂ ਤੇ ਗੱਲ ਕਰਨੀ ਬਣਦੀ ਹੁੰਦੀ ਆ ਵੀ ਕੱਲੀ ਕੱਲੀ ਗੱਲ ਦਾ ਆਪਾਂ ਜਵਾਬ ਦਈਏ।
ਹਾਂ ਤੁਸੀਂ ਬਈ ਵੇਖੀਏ ਨਾ, ਤੁਹਾਡੇ ਮਨ ਚ ਹੋਰ ਆ, ਅਸੀਂ ਹੋਰ ਕੁਝ ਦੱਸੀ ਅੱਗੇ ਹਨਾ।
ਹੂੰ ਹਾਂ,
ਜਦੋਂ ਤੁਸੀਂ ਕਮੈਂਟ ਕਰੋਗੇ ਤੁਹਾਨੂੰ।
ਜਿਹੜਾ ਬਈ ਟ੍ਰੇਨਿੰਗ ਦੀ ਗੱਲ ਆ, ਜਦੋਂ ਆਪਾਂ ਬਿਜ਼ਨਸ ਦੇ ਤੌਰ ਤੇ ਕਿਸੇ ਵੀ ਕੰਮ ਨੂੰ ਕਰਦੇ ਆ, ਅੱਜ ਕੱਲ੍ਹ ਕੋਈ ਵੀ ਲੋਨ ਸਰਕਾਰ ਦਿੰਦੀ ਆ, ਕਿਸੇ ਵੀ ਬਿਜ਼ਨਸ 'ਚ ਲਾ ਲਓ, ਉਹਦੇ 'ਚ ਸਰਟੀਫਿਕੇਟ ਲੱਗਦਾ ਹੈਗਾ, ਐਕਸਪੀਰੀਅੰਸ ਲੱਗਦਾ ਹੈਗਾ।
ਹਾਂ ਬਈ ਲੱਗਣਾ ਹੀ ਆ।
ਕਿਸੇ ਕੰਪਨੀ ਤੁਸੀਂ ਜੋਬ ਕਰਨੀ ਆ, ਉਹ ਤੁਹਾਡਾ ਐਕਸਪੀਰੀਅੰਸ ਸਰਟੀਫਿਕੇਟ ਦੇਖਦੇ ਆ। ਅੱਜ ਕੱਲ੍ਹ ਆਪਣੇ ਬੱਚੇ ਬਾਹਰ ਜਾ ਰਹੇ ਆ, ਉਹ ਵੀ ਦੇਖਦੇ ਆ ਵੀ ਕਿੱਥੇ ਨੇ ਕੋਈ ਐਕਸਪੀਰੀਅੰਸ ਲਿਆ ਹੈਗਾ ਹਨਾ। ਉਹ ਚੀਜ਼ ਮੇਨ ਹੁੰਦੀ ਆ ਬਈ, ਇਹ ਨੀ ਗਾ ਵੀ ਇੱਥੇ ਤੁਸੀਂ ਪੰਤਾਲੀ ਸੌ ਭਰ ਕੇ।
ਲੋਨ ਬਈ ਹੋਏ ਵੀ ਆ ਫਰੀਦਕੋਟ ਆਪਣੇ ਡੈਂਟਲ ਡਾਕਟਰ ਨੇ ਸਰਕਾਰੀ, ਉਹਨਾਂ ਦਾ ਹੋਇਆ ਪਾਸ, ਜੈਤੋ ਹੋਇਆ, ਸਰਸੇ ਮੁੰਡੇ ਦਾ ਹੋਇਆ ਆਪਣੇ ਮਿੱਤਰ ਦਾ।
ਹੂੰ ਅੱਛਾ, ਉਹ ਮੰਡੀ ਤੇ ਵੀ ਆਏ ਸੀ ਹਨਾ ਫਰੀਦਕੋਟ ਵਾਲੇ ਆਪਣੇ ਕੋਲੇ।
ਹਾਂ ਹਾਂ, ਉਹ ਸਾਰਾ ਗਾਈਡ ਆਪੇ ਕੀਤਾ ਹੋਣਾ, ਜਿਹੜਾ ਫਾਰਮ ਪਾਉਣਾ ਉਹ ਆਪਾਂ ਗਾਈਡ ਕੀਤਾ ਨਾ। ਬਹੁਤ ਬਈ ਹੋ ਰਹੇ ਆ ਲੋਨ, ਇਹ ਵੀ ਨਹੀਂ ਪਰ ਆਪਾਂ ਬਈ ਉਨੀ ਭੱਜ ਨਾਸੀ ਨਹੀਂ ਕਰਦੇ ਨਾ, ਊਂ ਬੈਠੇ ਕਹਿ ਦਿੰਦੇ ਯਾਰ ਹੁੰਦਾ ਨਹੀਂ, ਉਹ ਨਹੀਂ ਹੁੰਦਾ ਨਾ, ਆਹ ਚੱਕਰ ਹੈ।
ਹੂੰ ਠੀਕ ਹੈ। ਬਾਕੀ ਬਈ ਇੱਕ ਨੈਗੇਟਿਵਿਟੀ ਹੁੰਦੀ ਜਿਹੜੀ ਆਮ ਲੋਕਾਂ 'ਚ ਹੁੰਦੀ ਆ, ਜਿਹੜੀ ਆਪਾਂ ਕਹਿ ਲਈਏ ਵੀ ਮੂੰਹਾਂ ਤੇ ਗੱਲ ਹੁੰਦੀ ਆ ਹਨਾ, ਜਿਵੇਂ ਬੱਕਰੀਆਂ ਦੇ ਕੰਮ ਬਾਰੇ ਆ ਵੀ ਬਈ ਇਹ ਤਾਂ ਰੱਜਦੀ ਨੀ ਹਨਾ, ਜਿਹਨੇ ਬਈ ਰਜਾਉਣੀ ਆ ਹਨਾ ਉਹ ਰਜਾ ਵੀ ਲੈਂਦਾ। ਇਨਕਮ ਨਿਊ ਫਾਰਮਰ ਕਿਵੇਂ ਕਰੂ ਜੀ?
ਇਨਕਮ ਤਾਂ ਵੀਰੇ ਤੁਹਾਡੇ ਬੱਕਰੀਆਂ ਦੇ ਹਿਸਾਬ ਤੇ ਹੈ, ਕਿੰਨੇ ਨਗ ਰੱਖੇ ਤੁਸੀਂ, ਠੀਕ ਹੈ।
ਹੂੰ
ਤੁਸੀਂ ਮੀਟ ਪਰਪਜ਼ ਵਾਸਤੇ ਕੰਮ ਕਰਨਾ ਤੇ ਆਵਾਜ਼ ਬੰਦ ਕਰ।
ਹਾਂਜੀ।
ਤੁਸੀਂ ਮੀਟ ਪਰਪਜ਼ ਵਾਸਤੇ ਕਰਨਾ, ਕੁਰਬਾਨੀ ਦਾ ਮਾਲ ਤਿਆਰ ਕਰਨਾ, ਬਰੀਡਿੰਗ ਦਾ ਸੈਟਅਪ ਕਰਨਾ, ਜੇ ਤੁਸੀਂ ਸ਼ਹਿਰ ਦੇ ਵਿੱਚ ਦੁੱਧ ਵੇਚ ਕੇ ਕਰਨਾ, ਠੀਕ ਹੈ। ਇਹ ਪਹਿਲਾਂ ਤੁਹਾਡੇ ਦਿਮਾਗ 'ਚ ਹੋਣੀ ਚਾਹੀਦੀ ਬਈ ਅਸੀਂ ਕੀ ਚੀਜ਼ ਕਰਨੀ ਹੈ, ਠੀਕ ਹੈ।
ਹੂੰ
ਉਹਦੇ ਹਿਸਾਬ ਤੇ ਤੁਹਾਨੂੰ ਇਨਕਮ ਆਊ। ਫੇਰ ਤੁਹਾਡੀਆਂ ਬੱਕਰੀਆਂ ਕਿਹੜੀ ਕੁਆਲਿਟੀ ਦੀਆਂ, ਕਿਹੜੀ ਬਰੀਡ ਦੀਆਂ, ਠੀਕ ਆ। ਹੁਣ ਮੀਟ ਵਾਸਤੇ ਬਈ ਅਲੱਗ ਬਰੀਡ ਰੱਖੀ ਦੀ ਹੈ, ਦੁੱਧ ਵਾਸਤੇ ਅਲੱਗ ਬਰੀਡਿੰਗ। ਜਿਹੜਾ ਆਪਣੇ ਜ਼ਿਆਦਾ ਟ੍ਰੈਂਡ ਆ ਬਰਬਰੀ ਤੇ ਬੀਟਲ ਦਾ ਹੈਗਾ ਪੰਜਾਬ ਦੇ ਵਿੱਚ, ਅਲੱਗ-ਅਲੱਗ ਹੈਗਾ ਬਈ। ਰਾਜਸਥਾਨ 'ਚ ਭੇਡਾਂ ਦਾ ਬਹੁਤ ਤਗੜਾ ਟ੍ਰੈਂਡ ਹੈਗਾ ਹਨਾ। ਤੇ ਇਹ ਚੀਜ਼ ਹੈ, ਉੱਥੇ ਤੁਹਾਡੀ ਬੱਕਰੀ ਕਿੰਨੇ ਦੀ ਹੈ, ਤੁਹਾਡਾ ਬਰੀਡਰ ਕਿਹੋ ਜਿਹਾ, ਕਿੰਨੇ ਨਾਗ ਹੈ। ਜੇ ਨਾਗ ਵੱਧ ਤੁਹਾਡੀ ਸੇਵਾ ਘੱਟ ਹੋਊਗੀ, ਜੇ ਨਾਗ ਥੋੜ੍ਹਾ ਤੁਸੀਂ ਸੇਵਾ ਵੱਧ ਕਰੋਗੇ। ਤੁਹਾਡੇ ਬੱਚਿਆਂ ਦੀ ਸੇਵਾ ਕਿੰਨੀ ਹੈ ਹਨਾ, ਕੁਆਲਿਟੀ ਕਿੰਨੀ ਆਉਂਦੀ ਹੈ, ਉਹ ਹਿਸਾਬ ਤੇ ਤੁਹਾਡੀ ਆਮਦਨ ਸੈੱਟ ਹੋਣੀ ਹੈ। ਇਹ 'ਚ ਲਿਖਤੀ ਪੜ੍ਹਤੀ ਕੋਈ ਕੁਆਲਿਟੀ ਉਹ ਹੈ ਨਹੀਂ ਕਿ ਬਈ ਇਨਕਮ ਹੈ ਨਹੀਂ ਬਈ ਦਸ ਹਜ਼ਾਰ ਮਹੀਨੇ ਦਾ ਬਚੂ ਤੁਹਾਨੂੰ, ਵੀਹ ਹਜ਼ਾਰ ਬਚੂ, ਉਹ ਬਈ ਹੈ ਨਹੀਂ ਗਾ ਕੋਈ, ਠੀਕ ਹੈ।
ਹਾਂ
ਇਹ ਇੰਨਾ ਹੈਗਾ, ਤੁਸੀਂ ਮੋਟਾ ਮੋਟਾ ਹਿਸਾਬ ਦੱਸ ਦੇਣਾ। ਜੇ ਤੁਸੀਂ ਬੱਕਰੀਆਂ ਰੱਖਦੇ ਹੋ, ਜਿਹੜੇ ਮੇਲ ਬੱਚੇ ਆਉਂਦੇ ਉਹ ਵੇਚ ਕੇ ਤੁਸੀਂ ਇਹਨਾਂ ਦਾ ਖਰਚਾ ਤੇ ਆਪਦੀ ਆਮਦਨ ਪੈਦਾ ਕਰ ਸਕਦੇ ਹੋ। ਜਿਹੜੀ ਫੀਮੇਲ ਆ ਉਹਦੇ ਨਾਲ ਤੁਸੀਂ ਫਾਰਮ ਆਪਦਾ ਗਰੋ ਕਰ ਸਕਦੇ ਹੋ। ਜੇ ਫੀਮੇਲਾਂ ਵੱਧਦੀਆਂ ਫਿਰ ਤੁਹਾਡੀ ਆਮਦਨ ਫੁੱਲ ਹੀ ਚੱਲਣ ਲੱਗ ਜੂ, ਤੁਸੀਂ ਬੱਕਰੀਆਂ ਪੂਰੀਆਂ ਕਰ ਲਈਆਂ, ਠੀਕ ਹੈ। ਇਹ ਐਂ ਆਮਦਨ ਬਈ ਬੱਚਿਆਂ ਚੋਂ ਗਾਂਹ ਦੀ ਗਾਂਹ ਬਣਦੀ ਹੁੰਦੀ ਹੈ। ਤੇ ਖਰਚਾ ਵੀ ਇਹਦਾ ਕੋਈ ਲਿਖਤੀ ਪੜਤੀ ਹੈ ਨਹੀਂ, ਕੋਈ ਚਾਲੀ ਰੁਪਈਆਂ ਚ ਪਾਲਦਾ, ਕੋਈ ਪੰਜਾਂ ਚ ਪਾਲਦਾ, ਉਹ ਕੰਮ ਹੈ ਨੀਗਾ ਬਈ ਬੱਕਰੀਆਂ ਦਾ। ਬੱਕਰੀ ਨੇ ਅੱਜ ਸੌ ਦਾ ਖਾ ਲਿਆ, ਕੱਲ੍ਹ ਨੂੰ ਪੰਜਾਹਾਂ ਦਾ ਵੀ ਖਾ ਸਕਦੀ ਹੈ, ਇਹਦੀ ਮਰਜ਼ੀ ਹੈ ਬਾਈ, ਠੀਕ ਹੈ।
ਹੂੰ
ਕੋਈ ਲਿਖਤੀ ਨਹੀਂ, ਮਿਣ ਤੋਲ ਕੇ ਬਈ ਪੈਂਦਾ ਇਹਨਾਂ ਨੂੰ, ਠੀਕ ਹੈ। ਤੇ ਬਸ ਇੰਨਾ ਜਾਨਵਰ ਤੁਸੀਂ ਭੁੱਖੇ ਨਹੀਂ ਰਹਿਣ ਦੇਣੇ।
ਬਿਮਾਰ ਨਹੀਂ ਹੋਣ ਦੇਣਾ, ਠੀਕ ਹੈ, ਸੇਵਾ ਸਾਫ ਸਫਾਈ ਫੁੱਲ ਰੱਖਣੀ ਹੈ, ਤੁਹਾਨੂੰ ਇਹ ਬੱਕਰੀਆਂ ਘਾਟਾ ਨਹੀਂ ਪਾਉਂਦੀਆਂ, ਠੀਕ ਹੈ। ਇੱਕ ਵੀ ਬੰਦਾ ਕਹਿ ਦੇ ਬਈ ਮੈਂ ਫੁੱਲ ਸੇਵਾ ਕੀਤੀ ਸੀ ਯਾਰ, ਪੂਰੀ ਦੇਖਭਾਲ ਦੀ, ਮੈਨੂੰ ਘਾਟਾ ਪੈ ਗਿਆ, ਠੀਕ ਹੈ।
ਹੂੰ
ਪ੍ਰੋਪਰ ਟ੍ਰੇਨਿੰਗ ਲਈ ਹੋਣੀ ਚਾਹੀਦੀ ਹੈ, ਪ੍ਰੋਪਰ ਵੈਕਸੀਨ ਲੱਗੀ ਹੋਣੀ ਚਾਹੀਦੀ, ਪ੍ਰੋਪਰ ਡੀਵਾਰਿੰਗ, ਪ੍ਰੋਪਰ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਬੱਕਰੀਆਂ ਦੀ, ਪ੍ਰੋਪਰ ਖਾਣਾ ਇਹਦਾ ਚੇਂਜ ਹੁੰਦਾ ਮੌਸਮ ਦੇ ਹਿਸਾਬ ਨਾਲ, ਠੀਕ ਹੈ, ਸਾਰਾ ਕੁਛ ਆਉਂਦਾ ਤੁਹਾਨੂੰ ਬਈ। ਤੁਸੀਂ ਨਾ ਅੱਜ ਫੇਲ ਹੋ ਨਾ ਕੱਲ੍ਹ ਹੋ। ਜਦੋਂ ਤੁਸੀਂ ਇੱਕ ਗੱਲ ਵਿੱਚ ਮਿਸ ਕਰਤੀ, ਠੀਕ ਹੈ, ਉਦੋਂ ਬੱਕਰੀਆਂ ਬਿਮਾਰ ਹੋਣਗੀਆਂ, ਮਰਨਗੀਆਂ ਜਾਂ ਭੁੱਖੀਆਂ ਮਰਨਗੀਆਂ, ਉਹਨਾਂ ਦੀ ਗਰੋਥ ਨਹੀਂ ਹੋਣੀ, ਠੀਕ ਹੈ, ਉਹ ਤੁਹਾਨੂੰ ਬਈ ਪੈਸੇ ਮਿਲਣੇ ਨਹੀਂ ਫਿਰ। ਫਿਰ ਤੁਸੀਂ ਘਾਟਾ ਪਾਉਣਾ ਵੀ ਕਹਿ ਦੇਣਾ ਬੱਕਰੀਆਂ ਮਾੜੀਆਂ, ਇਹ ਕੁਛ ਹੈ ਨਹੀਂ ਗਾ, ਠੀਕ ਹੈ, ਇਹ ਚੀਜ਼ ਹੈ ਨਹੀਂ ਬਈ।
ਹੂੰ ਠੀਕ ਹੈ ਬਈ। ਬਾਕੀ ਬਈ ਕਿਸੇ ਦਾ ਹੋਰ ਸਵਾਲ ਹੋਇਆ ਤੁਸੀਂ ਕਮੈਂਟ 'ਚ ਆਪਦਾ ਕਰ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਜਿੰਨੇ ਭਰਾ ਜੁੜੇ ਹਨਾ ਲਾਈਵ ਦੇ ਨਾਲ। ਤੇ ਟ੍ਰੇਨਿੰਗ ਬਾਈ ਨੇ ਦੱਸਿਆ ਜਿਵੇਂ ਇੱਥੇ ਹੋਣ ਜਾ ਰਹੀ ਹੈ, ਨੰਬਰ ਵੀ ਦੱਸ ਦਿਓ ਆਪਣਾ ਬਈ।
ਬਈ ਟ੍ਰੇਨਿੰਗ ਦਾ ਮੈਂ ਦੱਸ ਦਿੰਦਾ, ਆਪਣੇ ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਨਾਲ ਇਹ ਹੈਗਾ ਬਠਿੰਡਾ ਮੁਕਤਸਰ, ਪਿੰਡ ਭਲਾਈਆਂ ਦੇ ਨਾਲ, ਠੀਕ ਹੈ।
ਹੂੰ
ਤੇ ਆਲ ਇੰਡੀਆ ਤੋਂ, ਆਲ ਆਪਣੇ ਜ਼ਿਲ੍ਹਿਆਂ ਤੋਂ, ਕਿੱਥੋਂ ਵੀ ਪੰਜਾਬ ਚੋਂ ਆ ਸਕਦਾ ਬੰਦਾ। ਪੰਤਾਲੀ ਸੌ ਰੁਪਈਆ ਫੀਸ ਹੈ, ਜਿਹਦੇ ਵਿੱਚ ਤੁਹਾਡਾ ਰਹਿਣ ਦਾ ਦੋ ਦਿਨਾਂ ਦਾ ਪ੍ਰਬੰਧ, ਰੋਟੀ ਪਾਣੀ ਦਾ ਪ੍ਰਬੰਧ ਤੇ ਸੈਂਟਰ ਗੌਰਮੈਂਟ ਤੋਂ ਮਾਨਤਾ ਪ੍ਰਾਪਤ ਬਈ ਸਰਟੀਫਿਕੇਟ ਹੈ, ਠੀਕ ਹੈ।
ਹੂੰ
ਹੁਣ ਕਈ ਸਰਕਾਰੀ ਨਾਲ ਕਹਿੰਦੇ, ਸਰਕਾਰੀ ਅਸੀਂ ਬਈ ਦੇ ਨਹੀਂ ਸਕਦੇ, ਠੀਕ ਹੈ, ਆਪਣਾ ਪ੍ਰਾਈਵੇਟ ਅਦਾਰਾ ਹੈਗਾ, ਪਰ ਸਰਟੀਫਿਕੇਟ ਆਪਣਾ ਵੈਲਿਡ ਹੈਗਾ, ਮਾਨਤਾ ਪ੍ਰਾਪਤ ਹੈਗਾ। ਜਿਵੇਂ ਬਈ ਹਨਾ ਲਵਲੀ ਯੂਨੀਵਰਸਿਟੀ ਹੈਗੀ ਹੈ, ਹੁਣ ਉਹ ਪੰਜਾਬ ਯੂਨੀਵਰਸਿਟੀ ਨਾਲ ਰਲਾਵਾਂਗੇ ਜਾਂ ਪਟਿਆਲਾ ਯੂਨੀਵਰਸਿਟੀ, ਉਹਦੇ ਨਾਲ ਨਹੀਂ ਰਲਣੀ, ਠੀਕ ਹੈ।
ਹੂੰ
ਮੋਟੇ ਮੋਟੀਆਂ ਗੱਲਾਂ ਹੁੰਦੀਆਂ ਇਹ ਵਿੱਚ, ਐਵੇਂ ਕਈ ਹਨਾ ਲੱਕੜ ਸਿਰੇ ਠਾਹ ਸੋਟਾ ਮਾਰ ਦਿੰਦੇ ਆ ਹਨਾ।
ਹੂੰ
ਉਦੋਂ ਬਾਅਦ ਆ ਗਈ ਬਈ ਬੱਕਰੀਆਂ ਦੀ ਸਾਰੀ ਟ੍ਰੇਨਿੰਗ, ਠੀਕ ਹੈ, ਇਹ ਸਾਰਾ ਸਿਸਟਮ ਹੁੰਦਾ। ਲੋਨ ਬਾਰੇ ਜਾਣਕਾਰੀ, ਜਿਹੜੀਆਂ ਸਕੀਮਾਂ ਚੱਲ ਰਹੀਆਂ ਸੈਂਟਰ ਗੌਰਮੈਂਟ ਦੀਆਂ, ਠੀਕ ਹੈ, ਪਸ਼ੂ ਕ੍ਰੈਡਿਟ ਕਾਰਡ ਬੰਦ ਉਹਦੇ ਬਾਰੇ, ਠੀਕ ਹੈ, ਸਬਸਿਡੀ ਬਾਰੇ, ਸਾਰੀਆਂ ਕੱਲੀਆਂ ਕੱਲੀਆਂ ਗੱਲਾਂ ਤੁਹਾਨੂੰ ਖੁੱਲ੍ਹ ਕੇ ਦੱਸਾਂਗੇ। ਇਹਦਾ ਪੰਤਾਲੀ ਸੌ ਰੁਪਈਆ ਖਰਚਾ। ਜੇ ਤੁਸੀਂ ਸੀਟ ਬੁੱਕ ਕਰਾਉਣੀ ਹੁੰਦੀ ਆ, ਪੰਜ ਸੌ ਰੁਪਈਆ ਤੇ ਆਧਾਰ ਕਾਰਡ ਤੁਸੀਂ ਭੇਜ ਸਕਦੇ ਹੋ। ਪਹਿਲਾਂ ਆਧਾਰ ਕਾਰਡ ਭੇਜੋ, ਫਿਰ ਤੁਹਾਨੂੰ ਨੰਬਰ ਦੇਵਾਂਗੇ, ਉਹ 'ਚ ਗੂਗਲ ਪੇ ਤੇ ਸਕਰੀਨਸ਼ਾਟ ਪਾਉਣਾ। ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ ਇਹ ਨੰਬਰ ਹੈ, ਬਾਕੀ ਕਮੈਂਟ 'ਚ ਵੀ ਲਿਖ ਦੀ ਬਈ, ਠੀਕ ਹੈ।
ਹੂੰ
ਤੇ ਇਹ ਨੰਬਰ ਹੈਗਾ, ਇਹ 'ਤੇ ਸੰਪਰਕ ਕਰ ਸਕਦਾ। ਇਹ ਸੀਟਾਂ ਹੁੰਦੀਆਂ ਬਈ ਹਨਾ ਜਦੋਂ ਪੂਰੀਆਂ।
ਕਿੱਥੋਂ ਕਿੱਥੋਂ ਆ ਰਹੇ ਬਈ ਐਤਕੀ ਟ੍ਰੇਨਿੰਗਾਂ 'ਚ?
ਐਤਕੀ ਬਈ ਹਰਿਆਣਾ ਤੇ ਰਾਜਸਥਾਨ ਜ਼ਿਆਦੇ ਆ, ਤੇ ਆਪਣੇ ਪੰਜਾਬ ਤੋਂ ਵੀ ਜ਼ਿਆਦਾ ਦੁਆਬਾ ਮਾਝਾ ਏਰੀਆ ਬਹੁਤ ਆ ਰਿਹਾ ਆਪਣੇ ਕੋਲੇ ਹਨਾ, ਤੇ ਆਹ ਮਾਨਸਾ ਸਾਈਡ ਬਹੁਤ ਆ ਰਹੀ ਹੈ, ਸਾਰੇ ਜ਼ਿਲ੍ਹਿਆਂ ਤੋਂ ਹੀ ਆ ਰਹੇ ਆ ਬਈ ਬੰਦੇ, ਐਤਕੀ ਥੋੜ੍ਹੇ ਵੱਧ ਆ, ਠੀਕ ਹੈ।
ਅੱਛਾ, ਠੀਕ ਹੈ।
ਹੁਣ ਅਗਲੇ ਬੈਚ ਦੀ ਆਪਾਂ ਜਲਦੀ ਡੇਟ ਅਨਾਉਂਸ ਕਰ ਦਿਆਂਗੇ, ਠੀਕ ਹੈ। ਜੇ ਬਈ ਤੁਹਾਨੂੰ ਇਹ ਬੈਚ ਨਾ ਮਿਲੂਗਾ, ਅਗਲੇ 'ਚ ਮਿਲ ਜੂਗੀ, ਪਰ ਤੁਸੀਂ ਰਾਬਤਾ ਜ਼ਰੂਰ ਕਰਨਾ। ਕੰਮ ਕਰੋ ਬਈ, ਬਹੁਤ ਵਧੀਆ ਹੈਗਾ। ਨਾਲ ਅਸੀਂ ਦੇਸੀ ਮੁਰਗੀਆਂ ਦਾ ਮਾਡਲ ਕੀਤਾ ਬਈ ਨਾਲ, ਕਿਉਂਕਿ ਬਈ ਇਹ 'ਚ ਇਹ ਵੀ ਫੇਲ ਹੋਣ ਦਾ ਕਾਰਨ ਹੈਗਾ, ਇਹਦੀ ਇਨਕਮ ਬਹੁਤ ਲੇਟ ਆਉਂਦੀ ਹੈ ਬੱਕਰੀਆਂ, ਛੇ ਮਹੀਨੇ ਟਪਾ ਦਿੰਦੀ ਹੈ ਬੱਕਰੀ, ਠੀਕ ਹੈ, ਫਿਰ ਬੱਚੇ ਤਿਆਰ ਹੁੰਦੇ ਸੱਤ ਅੱਠ ਮਹੀਨੇ ਤੇ ਉਦੋਂ ਨੂੰ ਬਈ ਅਗਲੇ ਦਾ ਦਿਵਾਲਾ ਨਿਕਲ ਜਾਂਦਾ।
ਹੂੰ
ਇਹ ਚੀਜ਼ਾਂ ਬਰੀਕੀ ਅਸੀਂ ਬਈ ਫੜੀਆਂ ਬੱਕਰੀ ਪਾਲਣ ਫੇਲ ਹੋਣ 'ਚ, ਉਹਦੇ ਵਾਸਤੇ ਵੀ ਦੇਸੀ ਮੁਰਗੀ ਬ- ਬਹੁਤ ਲਾਹੇਵੰਦ ਕੰਮ ਹੈਗਾ ਬਈ।
ਠੀਕ ਹੈ। ਹੂੰ
ਤੁਹਾਡੀ ਡੇਲੀ ਇਨਕਮ ਆਂਡਿਆਂ ਤੋਂ, ਹੁਣ ਗਾਂਹ ਰੁੱਤ ਆਂਡਿਆਂ ਦੀ ਚੱਲਣੀ ਆ, ਮੁਰਗੀਆਂ ਦੀ ਚੱਲਣੀ ਆ ਹਨਾ, ਉਹ ਬਈ ਸੈੱਟ ਕੀਤਾ ਸੀ।
ਹੂੰ।
ਸਾਰੀ ਕੱਲੀ ਕੱਲੀ ਗੱਲ ਦੱਸਦੇ ਆ ਤੇ ਘੱਟ ਖਰਚੇ 'ਚ ਕਿਵੇਂ ਬੱਕਰੀ ਪਾਲਣੀ ਆ, ਠੀਕ ਹੈ, ਕਿਵੇਂ ਚਾਰ ਪੈਸੇ ਬਚਾਉਣੇ ਆ। ਤੁਹਾਨੂੰ ਐਂ ਵੀ ਦੱਸਾਂਗੇ ਘਾਟਾ ਕਿੱਥੇ ਖਾਓਗੇ ਤੇ ਵਾਧਾ ਕਿੱਥੇ ਖਾਓਗੇ, ਉਹ ਦੋਵੇਂ ਚੀਜ਼ਾਂ ਦੱਸਾਂਗੇ, ਨੈਗੇਟਿਵ ਵੀ ਤੇ ਪੋਜ਼ੀਟਿਵ ਵੀ।
ਠੀਕ ਹੈ ਜੀ।
ਉਹ ਤੁਸੀਂ ਦੇਖਣਾ ਵੀ ਅਸੀਂ ਕਿਹੜੇ ਪਾਸੇ ਜਾਣਾ, ਠੀਕ ਹੈ, ਚਾਰ ਪੈਸੇ ਬਣਾਉਣੇ ਆ ਕਿ ਗਵਾਉਣੇ ਆ। ਕੱਲੀ ਕੱਲੀ ਗੱਲ ਬਈ ਖੋਲ ਕੇ, ਕੋਈ ਆਪਾਂ ਕੋਈ ਬਾਹਲੀ ਭਾਸ਼ਾ ਨਹੀਂ ਔਖੀ, ਦੇਸੀ ਭਾਸ਼ਾ 'ਚ ਹੀ ਬਈ ਐਂ ਦੱਸਾਂਗੇ, ਠੀਕ ਹੈ। ਇੱਥੇ ਪ੍ਰੈਕਟੀਕਲ ਹੋਣਾ ਵਾੜੇ ਦੇ ਵਿੱਚ ਸਾਰਾ, ਕੱਲੀ ਕੱਲੀ ਗੱਲ ਦੱਸਾਂਗੇ, ਟੀਕਾ ਕਿੱਥੇ ਲਾਉਣਾ, ਨਹੁੰ ਕਿਵੇਂ ਕੱਟਣੇ ਆ, ਸਿੰਗ ਕਿਵੇਂ ਬਣਾਉਣੇ ਆ, ਥਣ ਚੱਡਾ ਕਿਵੇਂ ਚੈੱਕ ਕਰਨਾ, ਬੱਕਰੀ ਕਿਵੇਂ ਚੈੱਕ ਕਰਨੀ, ਸਾਰਾ ਏ ਟੂ ਜ਼ੈਡ ਆਪਾਂ ਵੀ ਦੱਸਾਂਗੇ।
ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ। ਤੇ ਜਿੰਨੇ ਭਰਾ ਲਾਈਵ ਦੇ ਨਾਲ ਜੁੜੇ ਸਾਰਿਆਂ ਦਾ ਬਾਈ ਧੰਨਵਾਦ। ਕਿਸੇ ਦਾ ਵੀ ਕੋਈ ਸਵਾਲ ਹੋਇਆ ਤੁਸੀਂ ਕਮੈਂਟ ਕਰ ਦਿਓ ਤੇ ਉਹਦਾ ਜਵਾਬ ਜਿਹੜਾ ਪੂਰਾ ਦਿੱਤਾ ਜਾਊਗਾ। ਧੰਨਵਾਦ। ਲਓ ਜੀ ਪ੍ਰੇਮ ਜੀ।
ਰੀਲ ਬਣਾ।